ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ 'ਚ। ਪਹੁੰਚ ਗਈ ਮੋਟਰ ਪਰ, ਕੱਖ ਲਏ ਵੱਢ, ਬਾ ਹੁਣ ਲੱਦਣ ਲੱਗੇ ਆ। ਮੀਂਹ ਵੀ ਅੱਜ ਪੈ ਲਿਆ ਥੋੜਾ ਜਿਹਾ, ਬਹੁਤਾ ਨਹੀਂ ਪਿਆ, ਥੋੜਾ ਜਿਹਾ ਪਿਆ।
ਸਵੇਰੇ ਪੈ ਲਿਆ।
ਬਾਕੀ ਹੁਣ ਸੁਭਾਵਨਾ ਦੇਖਦੇ ਆ ਵੀ ਪੈਂਦਾ ਕਿ ਨਹੀਂ ਪੈਂਦਾ। ਹਵਾ ਚੱਲ ਰਹੀ ਹੈ, ਮੌਸਮ ਠੰਡਾ ਹੈ, ਮੌਸਮ ਠੰਡਾ ਹੋ ਗਿਆ ਇੰਨਾ ਹੈਗਾ। ਬਾਕੀ ਹਵਾ ਵੀ ਚੱਲਦੀ ਹੈ ਵਧੀਆ। ਟਾਈਮ ਵੀ ਅਜੇ ਕੁਛ ਨਹੀਂ ਹੋਇਆ, ਸਾਢੇ ਕੁ ਸੱਤ ਹੋ ਗਏ, ਅੱਠ ਆਏ ਆ ਬਈ ਕੱਖ ਵੱਢ ਲਈਏ। ਮੈਂ ਕਿਹਾ ਮੀਂਹ ਦਾ ਕੋਈ ਪਤਾ ਨਹੀਂ ਹੁੰਦਾ, ਫੇਰ ਵਾਧਾ ਜੇ ਕਰਦਾ, ਕੋਈ ਪਤਾ ਨਹੀਂ।
ਕਿਆ ਪਤਾ ਕਦ ਆ ਜਾਣਾ।
ਭਰੀਆਂ ਵੱਢ ਲਈਆਂ, ਹੁਣ ਲੱਦਣ ਲੱਗੇ ਤੇ ਮੈਂ ਕਿਹਾ ਚੱਲ ਲੱਦ ਲੁੱਦ ਕੇ ਚੱਲੀਏ ਘਰ ਨੂੰ, ਉਸ ਤੋਂ ਬਾਅਦ ਦੇਖਦੇ ਫਿਰ ਹੋਰ ਕੰਮ ਕੋਈ।
ਅੱਜ ਪੱਥਰ ਵੀ ਲਾ ਦਾਂਗੇ ਜੇ ਟਾਈਮ ਲੱਗ ਗਿਆ ਹੁਣ।
ਤਾਂ ਕੋਈ ਨਹੀਂ, ਪੱਥਰ ਦਾ ਫੇਰ ਲੱਗੀ ਜਾਊ, ਉਹਦੇ ਬਿਨਾਂ ਕਿਹੜੇ ਕੰਮ ਖੜਾ ਇੰਨੇ, ਉਹ ਕਿਹੜੇ ਜ਼ਰੂਰੀ ਆ, ਜਿਹੜਾ ਕੰਮ ਜ਼ਰੂਰੀ ਆ।
ਇਹ ਨਾ ਤਾਂ ਵੀ ਗਬਲੇ ਤਾਂ ਕੱਲ ਭਰਤੇ ਤੁਸੀਂ ਚੱਲ।
ਕੱਖ ਕੰਡਾ ਕਰ ਲਿਆ, ਹੁਣ ਤੇ ਆਪਣੇ ਕੱਖ ਕੰਡਾ ਕਰੀਏ, ਜਾ ਕੇ ਰੋਟੀ ਰੋਟੀ ਖਾਈਏ, ਫੇਰ ਉਹਦੇ ਬਾਅਦ ਕੋਈ ਹੋਰ ਕੰਮ ਦੇਖਦੇ ਆ। ਆਹੇ ਵੀ ਮੌਸਮ ਵਧੀਆ ਹੋ ਗਿਆ, ਚੱਲ ਗਰਮੀ ਤੋਂ ਰਾਹਤ ਹੋ ਗਈ। ਗਰਮੀ ਨੇ ਕੱਲ ਬੱਸ ਕਰਾਈ ਪਈ ਤੀ, ਇੰਨੀ ਜ਼ਿਆਦਾ ਤੀ।
ਅੱਜ ਚਲੋ ਭਰੀਆਂ ਵੀ ਰੱਸੀ ਰਾਹੀਂ ਬੰਨੀਆਂ ਨਾਲੇ। ਅੱਜ ਤਾਂ ਦੱਸਿਆ ਵੀ ਹੋਇਆ ਤੀਹ ਤੋਂ ਘੱਟੇ ਟੈਂਪਰੇਚਰ ਆ ਗਈ ਸਾਰਾ ਦਿਨ।
ਚੱਲ ਦੇਖਦੇ ਆ ਬਾਕੀ ਦਿਨ ਚ ਕਿਆ ਬਣਦਾ ਹਲੇ। ਊਂ ਹੈ ਤਾਂ ਬੱਦਲਵਾਈ ਉਹ ਆ, ਪੈ ਵੀ ਲਿਆ ਸਵੇਰੇ, ਹੁਣ ਚੱਲਦੀ ਹਵਾ।
ਹੂੰ
ਚਲੋ ਚੱਲਦੇ ਆ ਜੀ, ਲੱਦ ਦਈਏ ਕੱਖ ਫਿਰ। ਭਰੀਆਂ ਬੰਨੀਆਂ ਹੋਏ ਨੇ।
ਚਲੋ ਲੱਦੀਏ, ਲਿਆਓ ਬੰਨਾ।
ਹੂੰ
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ?
ਵਧੀਆ ਜੀ ਵਧੀਆ।
ਮੌਸਮ ਠੰਡਾ ਕਰਾ ਲਿਆ ਫਿਰ ਵੀ।
ਮੌਸਮ ਆਪਣੇ ਠੰਡਾ ਘੱਟ ਹੈ, ਹੋਰ ਪਾਸੇ ਜ਼ਿਆਦਾ ਹੋ ਗਿਆ।
ਇਹ ਤਾਂ ਹੈ, ਮੈਂ
ਆਪਣੇ ਹਵਾ ਬਹੁਤ ਆਈ ਰਾਤ।
ਹਵਾ ਕਰਕੇ ਜਰਾ ਬਚ ਕੇ ਬਾਹਰ ਪੈ ਗਏ, ਜਿਕਣਾ ਸਾਰੀ ਰਾਤ ਲਾਈਟ ਨਹੀਂ ਤੀ
ਹਾਂ, ਲਾਈਟ ਨਹੀਂ ਆਈ ਹੈਗੀ, ਸਾਰੀ ਰਾਤ ਹੀ ਨਹੀਂ ਆਈ।
ਆਈ ਨਹੀਂ ਕਿ ਨੌ ਦਸ ਵਜੇ, ਮੈਂ ਕਹਿੰਦਾ ਦਸ ਵਜੇ ਭੱਜ ਗਈ ਹੋਣੀ ਹੈ ਨਾ, ਗਿਆਰਾਂ।
ਨਹੀਂ ਨਹੀਂ, ਮੈਂ ਕਹਿੰਦਾ ਬਾਰਾਂ ਵਜੇ ਗਈ ਹੈ, ਜਦ ਹਵਾ ਜਾਈ ਜਦੇ ਗਈ ਹੋਣੀ ਹੈ। ਸਾਢੇ ਗਿਆਰਾਂ, ਸਾਢੇ ਫੇਰ ਤਾਂ ਆਈ ਜੀ ਭਲਾ ਉਹ ਜਿਹੜੀ ਰਾਤ ਤੇ ਹਵਾ ਆਈ, ਰਾਤ ਨਹੀਂ ਬਾਅਦ ਨਹੀਂ ਆਈ।
ਪਹਿਲਾਂ ਵੀ ਭੱਜੀ, ਪਹਿਲਾਂ ਵੀ ਭੱਜੀ ਗਈ। ਹਾਂ ਹਾਂ, ਜਦ ਤੇ ਬਾਅਦ ਨਹੀਂ ਆਈ।
ਹਾਂ, ਉਹਦੇ ਬਾਅਦ ਨਹੀਂ ਆਈ ਹੈਗੀ ਹਵਾ ਲਾਈਟ।
ਹੂੰ ਆ ਫੇਰ ਤਾਂ ਦਿਨ ਚ ਆਈ ਆ ਬਾਰਾਂ ਵਜੇ।
ਫਿਰ ਅੱਛਾ ਭੂਰ ਜੀ ਪਈ ਵੀ ਸਾਰੀ ਰਾਤ ਗਈ।
ਹਾਂ ਤੇ ਅੱਜ ਬਹੁਤ ਵਧੀਆ, ਬਾਹਰ ਇਹ ਤਾਂ ਨੀਂਦ ਆਈ ਆ,
ਬਾਹਰ ਹਵਾ ਬਹੁਤ ਵਧੀਆ ਚੱਲਦੀ ਸੀ, ਮੈਂ ਤਾਂ ਵਿਹੜੇ ਮੈਂ ਪੈ ਗਿਆ ਤਾਂ ਕੇ। ਹਾਂ, ਮੈਂ ਵਿਹੜੇ 'ਚ ਪੈ ਗਿਆ, ਮਾੜੀ ਮਾੜੀ ਕਿਹੜੀਆਂ ਕਰੀਆਂ ਭੂਰ ਜੀ।
ਅੰਦਰ ਤਾਂ ਨੀਂਦ ਹੀ ਨਹੀਂ ਆਈ, ਬਾਹਰ ਜਾ ਕੇ ਨੀਂਦ ਆਈ ਆ।
ਹਾਂ,
ਉਹੀ ਗੱਲ ਕਰਦਾ ਤੈਨੂੰ ਮੈਂ ਬਈ, ਆਪਣੇ ਭੂਰ ਪਈ ਆਦੋ ਵਾਲੇ ਬਹੁਤ ਤਕੜਾ ਮੀਂਹ ਪਿਆ।
ਵਧੀਆ ਪੈ ਗੱਲ ਵਾਲੇ
ਹੂੰ ਕਮੈਂਟ ਆਏ ਵੇ ਤੇ ਬਈ ਕਾਫੀ ਮੀਂਹ ਪੈ ਗਿਆ ਬਾਈ ਸਾਡੇ ਕਿ ਨਹੀਂ। ਮੈਂ ਚਲੋ ਚੰਗਾ ਯਾਰ, ਸਾਰੇ ਪਾਸੇ ਜਿੰਨੀ ਲੋੜ ਆ ਪਈ ਜਾਵੇ,
ਨਾ ਵਧੀਆ ਯਾਰ, ਕਿਧਰੇ ਤਾਂ ਪਿਆ। ਹਾਂ, ਕਿਧਰੇ ਦਾ ਕਿਧਰੇ ਦਾ ਨਾ ਠੀਕ ਹੈ ਗੱਲ, ਕਿਧਰੇ ਤਾਂ ਹਾਂ ਕਿਧਰੇ ਤਾਂ
ਕਿਤੇ ਤਾਂ ਵਿਚਾਰੇ ਜ਼ਿਮੀਂਦਾਰਾਂ ਨੂੰ ਰਾਹਤ ਮਿਲੀ, ਹੋ ਰਾਹਤ ਮਿਲੀ ਫਸਲਾਂ ਨੂੰ।
ਮੈਂ ਲਾਈਟ ਲੂਟ ਦਾ ਵੀ ਹੁਣ ਆਇਆ ਨਾ, ਲਾਈਟ ਲੂਟ ਵੀ ਭਾਈ ਆਪਣੇ ਤਾਂ ਲਾਈਟ ਨਹੀਂ ਮੈਨੂੰ ਲੱਗਦੀ, ਮੋਟਰਾਂ ਤਾਂ ਦੋ ਦਿਨ ਨਹੀਂ ਆਉਂਦੀ।
ਇੰਨੀ ਹਵਾ ਆਈ ਰਾਤ, ਇੰਨੀ ਲਾਈਟ ਆਈ ਰਾਤ ਹਵਾ।
ਅਜਾ ਚੌਵੀ ਘੰਟੇ ਵਾਲੇ ਨੂੰ ਚੱਲਦੀ ਨਾ ਦੇਖ ਲੈ। ਹਵਾ ਖਾਸ ਹੀ ਆਈ ਰਾਤ ਤਾਂ।
ਅੱਛਾ, ਮੈਂ ਉਹੀ ਗੱਲ ਕਰਦਾ ਮੈਂ, ਤੁਹਾਡੀ ਮਲਤੀ।
ਹਾਂ, ਸੁੰਡੀ ਮਲੀ ਸੋਹਣੀ ਰਾਤ, ਸੁੰਡੀ ਮਲਦੀ ਰਾਤ ਇਹਨੇ, ਹਵਾ ਚੱਲੀ ਹੈ ਕਿਣੀਆਂ ਦੇ ਨਾਲ।
ਹੂੰ ਗੰਨਾ ਤਾਂ ਨਹੀਂ ਕਰਿਆ?
ਨਾ ਗੰਨਾ ਜਿਹੜਾ ਪਹਿਲੀ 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 ਹਵਾ ਨਾਲ ਤਾਂ ਮਾੜਾ ਮੋਟਾ ਹਿੱਲਿਆ ਵਾ ਉਹੀ ਆ ਉਹ, ਬਾਕੀ ਕੋਈ ਨਹੀਂ।
ਹਾਂ, ਅੱਜ ਬੰਨਣ ਲੱਗੇ ਵੇ ਆ ਸਾਰੇ, ਹੇਠਲੀਆਂ ਖੱਤੀਆਂ ਵੀ
ਬੰਦ ਤਾਂ ਉੱਧਰ ਸਾਰੀ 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 ਬਣਾਤਾ।
ਪਰ ਉਹ ਤਾਂ ਰਹਿ ਗਿਆ ਨਾ, ਰਹਿ ਗਿਆ ਇੱਥੇ
ਮੈਂ ਇੱਧਰ ਰਹਿੰਦਾ ਹੁਣ ਮੰਨ ਕੇ ਚੱਲ ਛੇ ਕੁ ਜਗ੍ਹਾ ਭਾਵਾਲ।
ਭਾਊ ਵਾਲਾ।
ਉਹ ਕਹਿੰਦੇ ਹੋਰ ਤਾਂ ਬੰਨਦੀ ਅਸੀਂ, ਮੈਂ ਕਿਹਾ ਬੰਨ ਲਓ ਯਾਰ, ਕਿਤੇ ਨਹੀਂ ਜਾਓ।
ਉਹ ਬੰਦ ਹੋ।
ਮੈਂ ਕਿਹਾ ਚੌਦਾਂ ਚਾਰ ਦਿਨ ਲਾ ਕੇ ਵੀ ਜਾਊਂਗੇ, ਕਿਤੇ ਨੂੰ।
ਹਾਂ ਹਾਂ, ਉਹ ਤਾਂ ਕੋਈ ਨਹੀਂ, ਸਾਰਿਆਂ ਦਾ ਮਿਲ ਵਰਤ ਕੇ ਚੱਲਦਾ ਐ, ਥੋੜ੍ਹਾ ਵੀ ਇੱਕੋ ਬੰਦੇ 'ਚ ਲੱਗੇ ਰਿਹਾ ਹੋਣਾ।
ਨਾਲੇ ਰੇਤਾ ਰੇਤੇ ਮੈਂ ਘੱਟ ਗਿਰਦਾ ਗੰਨਾ। ਹਾਂ, ਵਧੀਆ, ਹੁਣ ਹੋਰ ਦਾ ਬੰਨ੍ਹੋਗੇ ਦੋ ਤਿੰਨ ਦਿਨ, ਫਿਰ ਆਪਣਾ ਬੰਨ ਦੂੰਗੇ, ਠੀਕ ਨਹੀਂ?
ਹੂੰ ਆਹ ਹਾਂ,
ਹਾਂ,
ਹੁਣ ਫਿਰ ਪਰਸੋਂ ਨੂੰ ਤਿਆਰੀ ਆ।
ਪਰਸੋਂ ਦੀ ਤਿਆਰੀ ਹੈ, ਫੁੱਲ ਬਟਾ ਫੁੱਲ।
ਮੌਸਮ ਤਾਂ ਹੀ ਠੰਡਾ ਕਰਾਤਾ।
ਠੰਡਾ ਹੋਰ ਹੋ ਜਾਣਾ, ਦੇਖਦਾ ਜਾਈ ਤੂੰ।
ਹਾਂ,
ਹਾਂ, ਜੇ ਝੜੀ ਜੀ ਨਹੀਂ ਜਾਂਦੇ ਗਾਹਾਂ। ਹਾਂ ਓਏ,
ਆ ਜ਼ੁਕਾਮ ਨੇ ਬਹੁਤ ਤੰਗ ਕਰੇ ਪਏ।
ਹਾਂ,
ਚਾ ਵਧੀਆ ਮੌਸਮ ਠੰਡੇ ਵਿੱਚ।
ਇਹ ਸੀੜ ਜੀ ਹੈ, ਨਿਆਣਿਆਂ ਨੂੰ ਬੁਖਾਰ ਜਿਹਾ ਹੋਇਆ, ਜ਼ੁਕਾਮ ਜਿਹਾ ਸਿਆਣਿਆਂ ਨੂੰ ਵੀ ਹੋ ਗਿਆ।
ਹੂੰ ਮੈਂ ਦੋ ਬਹੁਤੀ ਦਵਾਈ ਨਹੀਂ ਲੈਂਦਾ, ਆਏ ਆ ਵੀ ਇੱਕ ਦੋ ਦਿਨ ਚ ਆਪੇ ਆਰਾਮ ਆ ਜਾਂਦਾ ਯਾਰ।
ਉਹ ਆਪੇ ਆ ਜਾਂਦਾ ਹੈ, ਦਵਾਈਆਂ ਖਰਾਬ ਕਰਦੀ ਆ ਬਹੁਤੀ।
ਉਹੀ ਕਿਆ ਦਵਾਈ ਖਾਈ ਜਾਣੀ, ਸੇਵੀਆਂ ਸੂਮੀਆਂ ਖਾ ਲਾ, ਚੱਲ ਇੱਕ ਦੋ ਦਿਨ ਚ।
ਸੇਵੀਆਂ ਦਾ ਪਾਣੀ ਲੈ ਕੇ ਰਾਤ ਨੂੰ ਪੈ ਜਾ, ਬਾਟਾ ਭਰ ਕੇ ਪੀ ਸੇਵੀਆਂ ਦਾ ਪਾਣੀ ਤੜਕਾ ਲਾ ਕੇ, ਤੇ ਸਭ ਤੋਂ ਦੇਸੀ ਦਵਾਈ ਉਹੀ ਹੈ।
ਉਹੀ ਕਹਿੰਦਾ ਮੈਂ ਪੈ ਜਾ, ਇੱਕ ਦੋ ਦਿਨ ਚ ਆਪੇ ਠੀਕ ਹੋ ਜਾਂਦਾ। ਵਿੱਚ ਪਾ ਦੇਸੀ ਘੀ, ਵਿੱਚ ਪਾ ਲੌਂਗ ਇਲਾਇਚੀਆਂ, ਦੇਖੀ ਫਿਰ।
ਬਸ, ਵਾਹ। ਆਈ ਗਰਮੀ ਮੈਂ ਪੀਣੇ ਨੂੰ ਕਿਹੜਾ ਜੀ ਕਰਦਾ।
ਨਹੀਂ, ਅੱਜ ਦਾ ਮੌਸਮ ਦਾ ਫਰਕ ਆ
ਅੱਛਾ ਠੀਕ ਹੈ ਵੈਸੇ।
ਮੌਸਮ ਤਾਂ ਹੀ ਤਾਂ ਕਹਿੰਦਾ ਵੀ ਤੁਸੀਂ ਪਰਸੋਂ ਨੂੰ ਹੁਣ ਜਾਣਾ, ਫਿਰ ਮੌਸਮ ਠੰਡਾ ਹੋਊਗਾ ਤਾਂ ਹੀ ਮਾੜਾ ਜਿਹਾ ਫਾਇਦਾ ਰਹੂਗਾ, ਨਹੀਂ ਗਰਮ ਮੌਸਮ ਵਿੱਚ ਤਾਂ ਔਖਾ ਹੈ।
ਹੂੰ, ਵੈਸੇ ਸਿਆਲ ਮੈਂ ਲੋਟ ਹੈ ਕੰਮ ਨਾ, ਜਿੱਥੇ ਮਰਜ਼ੀ ਬੰਦਾ ਪੈ ਜਾਵੇ, ਟਰੈਲੀ 'ਚ ਪੈ ਜਾ, ਜਿੱਥੇ ਮਰਜ਼ੀ ਪੈ ਜਾ।
ਸਿਆਲ 'ਚ ਸਭ ਤੋਂ ਲੋਟ ਹੈ ਯਾਰ। ਹਾਂ, ਟਰੈਲੀ 'ਚ ਇਕੱਠਾ ਹੋ ਕੇ ਪਏ ਆ। ਅਸੀਂ ਗੁਰੂ ਦੀ ਲਾਹੌਰ ਨੂੰ ਪਏ, ਸਾਰੇ ਇਕੱਠੇ ਹੋ ਕੇ ਪੈ ਗਏ ਵਿੱਚ ਜਦ ਗਰਮੀ 'ਚ ਔਖਾ।
ਹੋਰ ਆਹੋ, ਫਿਰ ਹੁਣ ਆਏ ਆ ਗਰਮੀ ਔਖਾ ਬੰਦੇ ਦਾ। ਆ ਦੇ ਲਾ ਕੁਦੜੀ ਆ ਵੀ ਗਈ ਬਾਹਰ।
ਹਾਂ, ਤੇ ਤੂੰ ਟਰਾਲੇ ਦੇ ਬਾਹਰ ਪਊਂਗਾ, ਤੈਨੂੰ ਮੱਛਰ ਨੇ ਵੀ ਤੰਗ ਕਰਨਾ।
ਲਾਹੌਰ ਸਾਰਾ ਕਿਤੇ, ਸਾਰਾ ਕਿਤੇ। ਮੇਰੀ ਗੱਲ ਸੁਣ ਲਾ ਹੁਣ ਤੂੰ, ਹੁਣ ਜੇ ਠੰਡ ਠੰਡ ਮੀਂਹ ਨਾ ਪਿਆ, ਗਰਮੀ ਇੱਕਣੀ ਹੋਈ, ਬੁਰਾ ਹਾਲ ਟਰੈਲੇ 'ਚ ਵੀ ਹੋ ਜਾਣਾ।
ਹੂੰ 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 ਉਹ ਤਾਂ ਹੋਣਾ ਹੀ ਹੈ।
ਜੇ ਪੈ ਗਿਆ ਮੀਂਹ ਹੈ ਨਾ, ਫੇਰ ਠੰਡਾ ਹੋ ਜਾਣਾ ਮੌਸਮ। ਹੋ ਆਪਣੇ ਆਪਣੇ ਏਰੀਆ ਰਹਿੰਦਾ ਬਸ, ਹੋਰ ਆਲੇ ਦੁਆਲੇ ਤਾਂ ਹੋ ਗਿਆ।
ਹੂੰ ਠੰਡੇ ਨੂੰ ਕਰੂੰਗਾ ਯਾਰ, ਪੜਦਾ ਤਾਂ ਫੇਰ ਦੋ ਘੰਟੇ ਬਾਅਦ।
ਆਹੋ, ਦੋ ਘੰਟੇ ਆਏ ਨਾ, ਉਹੀ ਗੱਲ ਹੈ, ਦੋ ਚਾਰ ਘੰਟੇ ਮੀਂਹ ਪਵੇ ਨਾ ਫੇਰ ਠੀਕ ਹੈ, ਫੇਰ ਧਰਤੀ ਠੰਡੀ ਹੁੰਦੀ ਹੈ।
ਹੂੰ ਸਾਰੇ ਧਰਤੀ ਸਾਰੇ ਪਾਸੇ ਪਵੇ, ਉਹ ਵੀ ਕਿਤੇ ਪੈ ਗਿਆ ਕਿਤੇ ਰਹਿ ਗਿਆ, ਉਹ ਫਿਰ ਪੜਦਾਈ ਹੁੰਦੀ ਹੈ।
ਹਾਂ, ਉਹ ਵੀ ਸਾਰੇ ਪਾਸੇ। ਹੁਣ ਆਪਣੇ ਸਵੇਰ ਦੀ ਧੁੱਪ ਤਾਂ ਨਹੀਂ ਨਿਕਲੀ, ਇੱਕਣੀ ਹੈ, ਬੱਦਲਬਾਈ ਹੈ, ਬੱਦਲਬਾਈ ਜੀ ਉਹ ਹੈ।
ਹਾਂ, ਧੁੱਪ ਨਹੀਂ ਨਿਕਲੀ ਅੱਜ। ਹੁਣ ਕਿੰਨੀ ਸਵੇਰੇ ਮੌਸਮ ਠੰਡਾ ਰਿਹਾ ਬਾਰਾਂ ਵਜੇ ਤੱਕ, ਹੁਣ ਦੇਖ ਲੈ ਕਿੰਨੀ ਗਰਮੈਸ਼ ਹੈ।
ਹਾਂ, ਹੋਰ ਹੁਣ ਪੂਰੀ ਗਰਮੈਸ਼ ਹੈ।
ਹਾਂ, ਜਾਂ ਤਾਂ ਰਾਤ ਨੂੰ ਆਊਗਾ ਇਹ, ਜਾਂ ਫਿਰ ਕੱਲ੍ਹ ਨੂੰ, ਜਾਂ ਫਿਰ ਕੱਲ੍ਹ ਨੂੰ ਗਰਮੀ ਹੋਊਗੀ ਇਹਦੇ ਨਾਲੋਂ ਜ਼ਿਆਦਾ।
ਆਊਗਾ ਰਾਤ ਨੂੰ ਫੇਰ ਆਊ, ਪਰ ਲੈ ਮੀਂਹ ਆਵੇ, ਹਨੇਰੀ ਨਾ ਆਵੇ। ਹਵਾ ਆਉਂਦੀ ਹੈ, ਲਾਈਟ ਜਾਂਦੀ ਹੈ, ਲਾਈਟ ਦੇ ਬਾਅਦ ਫਿਰ ਤੈਨੂੰ ਪਤਾ ਫਿਰ ਸਰ ਤਾਂ ਰਾਤ ਬੈਟਰ ਨੂੰ ਸੀਟੀ ਮਾਰ ਕੇ ਨਾਲੇ ਨਵਾਂ ਹੈ।
ਜੇ ਮੀਂਹ ਹੁਣ ਜੇ ਹਵਾ ਨਹੀਂ ਆਊਗੀ ਇੰਨੀ ਛੇਤੀ।
ਤਿੰਨ ਚਾਰ ਪੱਖੇ ਚੱਲਦੇ ਫਿਰ।
ਇੰਨੇ ਕਿਹੜੇ ਤਿੰਨ
ਬੀਬੀ ਦਾ, ਸਾਡਾ, ਅਸਵੀਰ ਦਾ, ਤਿੰਨ,
ਉਹ ਤਿੰਨੇ ਹੈ। ਮੇਰੇ ਦੋ ਪੱਖੇ ਚੱਲਦੇ ਤੇ ਦੁਪਹਿਰੇ ਨੂੰ ਡਾਊਨ ਹੋਇਆ।
ਫਿਰ ਦੋ ਤਿੰਨ ਬੱਲੋ ਬਲਦੇ ਰਹਿੰਦੇ ਆ।
ਹਾਂ, ਬੱਲੋ ਤਾਂ ਬੜਾ, ਮੇਰੇ ਕੈਮਰੇ ਵੀ ਚੱਲਦੇ ਆ,
ਹਾਂ, ਮੇਰੇ ਬੱਲੋ ਬਲਦੇ ਰਹਿੰਦੇ ਆ।
ਕੈਮਰੇ ਵੀ ਖਾਂਦੇ ਆ ਨਾ, ਵਾਈਫਾਈ ਵੀ।
ਤੇਰੇ ਕਾ ਸਾਡੇ ਵੀ ਉੱਠੇ ਅਸੀਂ ਪੰਜ ਸਾਢੇ ਚਾਰ ਵਜੇ ਮਾਰੀ ਸੀਟੀ।
ਮੇਰੇ ਦੁਪਹਿਰੇ ਬਾਰਾਂ ਵਜੇ, ਸਵੇਰੇ ਵੀ ਚੱਲੀ ਗਿਆ, ਦਿਨ ਚ ਵੀ ਚਲਾ ਰੱਖਿਆ ਇੱਕ ਪੱਖਾ, ਬੈਠੇ ਰਹੇ ਆਪਣਾ।
ਅੱਛਾ, ਹੂੰ
ਬਾਰਾਂ ਕੁ ਵਜੇ ਸੀਟੀ ਮਾਰੀ।
ਹਾਂ,
ਮੇਰੇ ਕੈਮਰੇ ਵੀ ਖਾਂਦੇ ਆ, ਵਾਈਫਾਈ ਵੀ ਆ, ਸਾਰਾ ਕੁਛ ਆ।
ਆਹੋ, ਫਿਰ ਸਾਡੇ ਕਹਿੰਦੇ ਸੀਟੀ ਲਾਈ ਉਹਨੇ,
ਪਾਣੀ ਪੂਣੀ ਚੈੱਕ ਕਰੋ, ਛੋਟਾ ਨਾ ਹੋਵੇ। ਕਿੰਨੇ ਦਾ ਤਾਂ?
ਬੜਾ ਹੀ ਲਿਆਇਆ ਇਹ ਹੁਣ, ਪਤਾ ਨਹੀਂ ਮੈਨੂੰ ਨਹੀਂ ਪਤਾ ਕਿੰਨਾ ਹੈ।
ਦੋ ਸੌ ਦਾ ਆਹ ਚੀਜ਼ ਹੈ ਨਾ ਮੇਰੇ ਦੋ ਸੌ ਦਾ।
ਹੂੰ, ਇਹਨੂੰ ਕਿਹਾ ਤਾਂ ਮੈਂ ਬੜਾ ਲੈ ਕੇ ਆਈ, ਜੇ ਲੈ ਕੇ ਆਉਣਾ ਹੋਏ।
ਇਹ ਦੇਖ ਵੀ ਦੋ ਵੀ ਇੱਕ ਸੌ ਸੱਠ ਕਿ ਇੱਕ ਸੌ ਅੱਸੀ ਆ।
ਇੱਕ ਸੌ ਅੱਸੀ ਹੈ ਮੈਂ ਕਹਿੰਦਾ,
ਇਹ ਚੀਜ਼ ਦਾ ਫਰਕ ਹੁੰਦਾ।
ਇੱਕ ਸੌ ਅੱਸੀ ਹੋਇਆ, ਬਾਕੀ ਨੂੰ ਪਤਾ ਹੋਊਗਾ ਕਿੰਨਾ।
ਹੂੰ, ਇਹਨੂੰ ਪਤਾ ਹੋਊ।
ਬੜਾ ਹੀ ਚਾਹੀਦਾ ਯਾਰ ਜਿੰਨਾ ਦਾ ਕਹੋ ਹੈ।
ਉਹ ਫਿਰ ਦੂਆ ਵੀ ਸਿਸਟਮ ਦੇਖਣਾ ਨਾ, ਉਹ ਵੀ ਨਵਾਂ ਚਾਹੀਦਾ ਨਾ ਫਿਰ ਦੋ ਸੌ ਨੂੰ।
ਫਿਰ ਸਿਸਟਮ ਗਹਿਲੇ ਲਿਆ ਉਹਨੂੰ ਤਾਂ ਗਿਆ ਬਦਲੇ ਤੇ ਬਈ ਦੂਆ ਰੱਖ ਲਵੇ ਆਪਣਾ ਅੜਦੇ ਸੁੱਟਦੇ ਨੂੰ।
ਅਸੀਂ ਸਾਰੀ ਬਦਲਤਾ ਤਾਂ ਉਹ ਘਰਾਂ ਰੱਖ ਲਿਆ, ਸਾਰਾ ਹੀ ਬਦਲਤਾ।
ਹਾਂ ਹਾਂ ਠੀਕ ਹੈ, ਨਾ ਠੀਕ ਹੈ।
ਸੋਲਾਂ ਕੁ ਹਜ਼ਾਰ ਦਾ ਆਇਆ ਤਾ, ਪੰਦਰਾਂ ਸੋਲਾਂ ਦਾ। ਹੁਣ ਆਏ ਆ ਵੀ ਉਹ ਬੜੇ ਪਰ ਜੇ ਕਦੇ ਲਾਈਟ ਨਹੀਂ ਹੈਗੀ, ਟੁੱਲੂ ਪੰਪ ਵੀ ਚੱਲ ਪੈਂਦਾ।
ਆਹੋ ਚਲਾ ਦਿੰਦਾ ਹੈ।
ਹਾਂ, ਉਹ ਬੜਾ ਹੈ ਫਿਰ ਐਲ ਸੀ ਡੀ ਵਾਲਾ ਵਗੈਰਾ ਸਭ ਕੁਝ ਚੱਲੀ ਜਾਂਦਾ, ਏ ਟੂ ਜ਼ੈਡ ਉਹ ਵੀ ਚਲਾ ਦਿੰਦਾ ਉਹ।
ਅੱਛਾ ਜੀ, ਆਹੋ ਹੂੰ ਅੱਛਾ ਜੀ
ਹੂੰ, ਟੁੱਲੂ ਪੰਪ ਨੂੰ
ਠੀਕ ਹੈ।
ਬਾਰਾਂ ਸੌ ਵਾਟ ਦਾ, ਗਿਆਰਾਂ ਬਾਰਾਂ ਸੌ ਵਾਟ ਦਾ।
ਸਾਡੇ ਵਾਲਾ ਹਜ਼ਾਰ ਵਾਟ ਦਾ,
ਫੇਰ ਤਾਂ ਹਜ਼ਾਰ ਦਾ ਤਾਂ ਬਹੁਤ ਆ ਯਾਰ ਉਹ,
ਹਜ਼ਾਰ ਵਾਟ ਦਾ ਉਹ ਸਿਸਟਮ ਜਿਹਾ।
ਫੇਰ ਤਾਂ ਬਹੁਤ ਆ। ਮੈਂ ਕਿਤੇ ਛੇ ਸੱਤ ਸੌ ਵਾਲਾ ਪੁਰਾਣਾ, ਹਜ਼ਾਰ ਤਾਂ ਬਥੇਰਾ ਏ।
ਨਾ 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 ਹਜ਼ਾਰ ਦਾ ਹੈ, ਹਜ਼ਾਰ ਵਾਟ ਦਾ ਹੈ।
ਹੂੰ, ਕਾਕਾ ਚ ਵੱਢ ਲਿਆ ਸਵੇਰੇ ਕਿ ਨਹੀਂ?
ਵੱਢ ਲੈਂਦੇ ਕੱਖ, ਕੱਖ ਤਾਂ ਸਵੇਰੇ ਵੱਢ ਲਿਆਂਦੇ ਹੁੰਦੇ, ਸਵੇਰੇ ਉਹ ਗਿੱਲੇ ਮੀਂਹ ਦੇ ਬਾਅਦ।
ਫੇਰ ਤਾਂ ਠੀਕ ਹੈ। ਹਾਂ, ਹੁਣ ਤੇ ਤਾਂ ਗਿੱਲੇ ਹੁਣ ਤਾਂ, ਹੁਣ ਤੇ ਬਾਅਦ ਜਿਹੜੇ ਆਪਾਂ ਸਵੇਰੇ ਕੱਖ ਵੱਢਣੇ ਸਾਰੇ ਗਿੱਲੇ ਰਹਿਣੇ ਆ, ਉਸ ਪੈਣ ਲੱਗ ਜਾਣੀ ਹੁਣ।
ਹੂੰ ਹੂੰ ਹੁਣ ਉਸ ਪੈਣੀ ਹੈ।
ਹਾਂ,
ਚਲੋ ਵੱਢਣੇ ਤਾਂ ਹੈ ਉਹ ਹੁਣ, ਡੰਗਰਾਂ ਨੂੰ ਤਾਂ ਪਾਉਣਾ ਹੀ ਪੈਣਾ ਕੁਛ।
ਚਾ ਵੱਢਣੇ ਤਾਂ ਹੈਗੇ ਆ, ਉਹਨਾਂ ਨੇ ਤਾਂ ਖਾਣੇ ਹੀ ਆ ਹੁਣ। ਹੂੰ,
ਤਾਂ ਦੇਖ ਲੈ ਉੱਧਰ ਦਾ ਰੇਹ ਪਾਇਆ ਪਿਆ, ਮਜਾਂਦੇ ਸਾਲੇ ਪਰੋਲੇ ਮੰਗਣਾ।
ਧਾਨਾਂ ਨੇ ਜਾਣਾ ਹੀ ਹੈ ਜੇ ਸਮਾਨ ਇੰਨਾ ਸਿੱਟਣਾ ਤੁਸੀਂ। ਉਹ
ਧਰਤੀ ਦਿਖਦੀ ਉਧਰ, ਧਰਤੀ ਦਿਖਦੀ ਹੈ।
ਹੂੰ, ਦੋ ਚਾਰ ਦਿਨ ਨੂੰ ਹਜੇ ਤੂੰ ਹੋਰ ਸਿੱਟਣ ਨੂੰ ਫਿਰਦਾ। ਆਈ ਨੂੰ ਘੁੰਮ ਥੋੜਾ ਜਿਹਾ ਇੱਧਰ ਨੂੰ ਰਹਿ, ਕੈਮਰੇ ਕੀ ਨਹੀਂ ਨੂੰ। ਉਹ ਸਮਾਨ ਪਰ ਡਿਪੈਂਡ ਆ ਬਾਈ।
ਉਹ ਤਾਂ ਹਿਊਆ ਬਾਈ, ਕਾਲੇ ਦੇ ਬੰਨ ਕੇ ਬਾਈ ਇਹ ਵਿਹੜੇ ਹੈ, ਬੰਨ ਗਏ ਆ
ਇੱਕ ਹੋਰ ਵੀ ਆ ਕਹਿੰਦੇ ਆ। ਹਾਂ, ਅੱਜ ਬੰਨੇ ਆ, ਤੂੰ ਕੱਲ ਕਹੀ ਗਿਆ। ਅੱਜ ਕੱਲ ਪਰਾਂ ਬੰਨਿਆ ਹੋਣਾ, ਫਿਰ ਅੱਜ ਐ ਦਿਖਦਾ ਦੇ ਖੁਰਲੇ ਪਾਸੇ ਬੰਨਿਆ ਵਾ।
ਉਹ ਕੱਲ ਦੇ ਲੱਗੇ ਬਾਈ ਇਹਦੇ। ਹਾਂ
ਉਹਦਾ ਸਰਬਜੀਤ ਨਹੀਂ ਬੰਨੇ ਵੇ ਤੇ ਉਹਨੇ ਇੱਕ।
ਹੁਣ ਸਾਰਾ ਹੀ ਬੰਨਤਾ ਗੰਨਾ, ਗੰਨਾ ਤੇਰਾ ਬਣਾਉਣੇ ਜੋਗੀ ਦੇੜਾ ਹੁਣ।
ਹੂੰ, ਸਾਰੇ ਬੰਨਣੇ ਵਾਲੇ ਆ ਯਾਰ, ਅਗਸਤ ਤਾਂ ਚੱਲ ਪਿਆ,
ਐ ਮੌਸਮ ਤੇ ਡਰ ਲੱਗਦਾ ਬਾਈ। ਹਾਂ
ਹੁਣ ਤਾਂ ਸਾਰੇ ਬੰਨਣੇ ਵਾਲੇ ਆ, ਨਹੀਂ ਫਿਰ ਗਿਰਨੇ ਦਾ ਡਰ ਆ।
ਬੰਨਣੇ ਵਾਲੇ ਬਾਈ ਸਾਰੇ। ਹੋਰ
ਆਹੀ ਤਾਂ ਚੱਕਰ ਆ।
ਹੁਣ ਹੁਣ ਰਹਿ ਗਿਆ ਮੌਸਮ ਦੇਖ ਕੇ ਨਾ, ਮੇਰੇ ਬੰਨ ਮੇਰੇ ਬੰਨ ਮੇਰੇ ਬੰਨ।
ਉੱਥੇ ਫਰਸ਼ ਫੁਰਸ਼ ਪਾਤਾ ਮੋਟਰ ਪਰ ਬੱਚਾ।
ਚੱਠਾ ਤਾਂ ਬਣਾਤਾ,
ਹਾਂ, ਅੱਜ ਆਏ ਵੀ ਆ।
ਅੱਜ ਨਹੀਂ ਆਏ ਫਿਰ। ਟੈਂਕੀ ਉਹਨੀ ਜਾਂ ਲਾਈਟ ਲਾਈਟ ਪਾਣੀ ਨਹੀਂ ਤਾਂ ਹੈਗਾ, ਟੈਂਕੀ ਖਾਲੀ ਹੋ ਗਈ ਕੱਲ, ਲੈਂਟਰ ਪਾਣੀ ਚੜਾਇਆ ਤਾਂ ਉਹ ਖਾਲੀ ਹੋ ਗਈ, ਚੱਠਾ ਬਣਾਤਾ ਉਹਨਾਂ ਨੇ।
ਇਹ ਵੀ ਆ। ਹੂੰ
ਅੱਜ ਆਏ ਤਾਂ ਥੇ ਸਵੇਰੋਂ ਬੱਦਲ ਬਹੁਤ ਆ, ਮਾ ਤੂੰ ਛੁੱਟੀ ਹੋ ਕੱਲ, ਉਹਨਾਂ ਦਾ ਪਾਣੀ ਅੱਜ ਮੈਂ ਖੇ ਖਰਾਬਾ ਹੀ ਹੋਣਾ ਕੰਮ।
ਹਾਂ ਹਾਂ, ਨਾਲੇ ਕੰਮ ਵੀ ਲਪਾਈ ਦਾ,
ਲਬਾਈ ਦਾ ਕੰਮ ਆ, ਕਹਿੰਦਾ ਪਾਣੀ ਵੀ ਜ਼ਰੂਰੀ ਚਾਹੀਦਾ ਹੁਣ, ਤਾਰ ਕਰਨੀ ਪੈਂਦੀ ਕੰਧ।
ਪਾਣੀ ਵੀ ਜ਼ਰੂਰੀ ਚਾਹੀਦਾ, ਤਾਂ ਪਾਣੀ ਲੱਗਣਾ।
ਹੋਰ
ਹਾਂ, ਹਰਸ਼ ਵੀਰੇ ਉੱਥੇ ਵਿਹਲੇ
ਹਾਲ ਵੀ ਗਿਆ ਵਾ ਬੇਲੇ ਨੂੰ
ਆ ਡੀਜੇ ਬਣਾ ਕੇ ਛੱਡਣਾ ਇਹਨਾਂ।
ਡੀਜੇ ਨੇ ਫੋਨ ਦੇ ਇੱਕ ਨਾ ਵਾਲੀ ਆ ਪਿਛਲਾ ਜੈਕ ਜਿਹਾ ਖਰਾਬ ਹੋ ਗਿਆ, ਕਿਆ ਕਹਿੰਦੇ ਨੂੰ ਆਹ ਉਹ ਕਰਾਉਣ ਗਿਆ ਵਾ ਠੀਕ ਧੀਰੇ ਕੋਲ ਗਿਆ ਹੋਇਆ ਦਾ।
ਹਾਂ, ਅੱਛਾ ਧੀਰੇ ਕੋਲ
ਫਿਰ ਗਾਂ ਵੀ ਕਿਹੜੇ ਬੇਲੇ ਉਹਦੇ ਦੂਰ ਆ, ਉਹਦੇ ਉੱਥੇ ਵੀ ਤਾਂ ਜਾਣਾ ਹੀ ਆ ਉਹਨੇ।
ਕੋਲ ਤਾਂ ਹੈਗੇ ਆ। ਕਦ ਮਿਲਣਾ ਹਲੇ?
ਕਿਆ ਪਤਾ ਕਦ ਮਿਲਣਾ ਹੈ, ਤਾਂ ਕਹਿੰਦੇ ਲਿਆਉਣਾ ਅੱਜ।
ਇਹ ਵੀ ਮੈਂ ਪੀਜੀਆਈ ਬਣਾਇਆ ਪਿਆ, ਤਿੰਨ ਚਾਰ ਦਿਨ ਬਾਅਦ ਦਾਖਲ ਹੋ ਕੇ ਫਿਰ ਮਿਲਦਾ।
ਹੋ ਬਰੀਕੀ ਆ ਕੰਮ ਤਾਂ।
ਹੈ ਸਾਲਾ ਕੰਮ ਬਰੀਕੀ ਆ ਬਾਈ, ਬਰੀਕੀ ਕੰਮ ਹੈ ਇਹ। ਇਹ ਐਂ ਤਾਂ ਹੈ ਨਹੀਂ ਵੀ ਸਾਲਾ ਫੈਵੀ ਕੁੱਕ ਲਾਇਆ ਜੋੜਤਾ ਹੈ ਕਿ ਨਹੀਂ।
ਤੇ ਜੇ ਪੱਟ ਹੋ ਗਿਆ ਫਿਰ ਔਖਾ, ਖਲੋਲੇ ਵੀ ਪੈਣੇ ਇਹਦੇ ਪਰ। ਇਹ ਕਿਹੜੇ ਕਾਰ ਆ ਵੀ ਸ਼ੋਕਰ ਦਈ ਜਾਣੇ।
ਹੌਲੇ ਦਾ ਬਕਸ ਬਕਸਾ ਦੋ ਦੂਈ ਦੂਈ ਬੂਟ ਦਾ ਬਣਦਾ ਨਾ, ਨਿੱਗਰ ਜੀ ਬੋਰਡ ਹੁੰਦੀ ਇੱਕ, ਉਹਦਾ ਬਣਦਾ ਹੈ, ਪਲਾਈ ਦਾ ਨਹੀਂ ਹੈਗਾ।
ਹਾਂ,
ਇੱਕ ਹੋਰ ਹੁੰਦੀ ਠੋਸ ਹੁੰਦੀ ਹੈ ਭਾਰੀ।
ਮੈਨੂੰ ਪਤਾ ਭਾਰੀ ਬੋਰਡ ਆਉਂਦਾ ਉਹਦੇ ਨਾਲ ਤਾਂ ਫਿਰ ਫੱਟਿਆਂ ਦੀ ਬਣਾ ਲਵੇ।
ਹਾਂ ਨਹੀਂ, ਉਹ ਵੀ ਫੱਟੇ ਨਾਲ ਦੀ ਹੈ।
ਹੈ ਫੱਟੇ ਨਾਲ ਦਾ ਉਹ, ਪਰ ਉਹ ਚ ਫੱਟੇ ਜਿੰਨੀ ਮਜ਼ਬੂਤੀ ਨਹੀਂ ਹੈਗੀ।
ਹਾਂ
ਮੈਨੂੰ ਪਤਾ ਮਿਲ ਜਾਂਦਾ ਮਿਲ ਜਾਂਦਾ ਮੈਨੂੰ ਪਤਾ ਦਰਵਾਜ਼ੇ ਬਣਦੇ ਜਿਹੜੇ ਬੋਰਡ ਦੇ, ਛੋਟੇ ਵੀ ਮਿਲ ਜਾਂਦੇ ਆ, ਉਹ ਬੜੇ ਵੀ ਮਿਲ ਜਾਂਦੇ, ਸਾਰੇ ਤਰ੍ਹਾਂ ਦਾ ਆਉਂਦਾ ਬੋਰਡ ਉਹ।
ਐਡਾ ਚੌੜਾ ਫੱਟਾ ਵੀ ਮਿਲਣਾ ਨਹੀਂ। ਹਾਂ ਹਾਂ
ਉਹ ਬੋਰਡ ਦੇ ਬਣਦੇ ਆ,
ਆਹ
ਆਹੀ ਚੱਕਰ ਆ।
ਪਹਿਲਾਂ ਹੀ ਉਹਦੇ ਨਾਲ ਹੀ ਲੱਗਿਆ ਪਿਆ ਤਾਂ ਪਾਣੀ ਨੇੜੇ ਨਹੀਂ ਤੇ ਜਾਂਦਾ ਉਹਦੇ।
ਅੱਛਾ, ਨਹੀਂ ਪਾਣੀ ਨਹੀਂ ਜਾਂਦਾ ਉਹਦੇ ਨੇੜੇ, ਪਲਾਈ ਹੁੰਦੀ ਉਹਦੇ ਪਰ,
ਹਾਂ ਪਾਣੀ ਤਾਂ ਨੇੜੇ ਜਾਂਦਾ ਉਹਦੇ।
ਪਲਾ ਪਲਾਈ ਲੱਗਦੀ ਹੈ ਨਾ।
ਹਾਂ
ਹੁਣ ਜੇ ਪਲਾਈ ਨਹੀਂ ਹੋਊਗੀ ਫਿਰ ਤਾਂ ਪਾਣੀ ਪੈਣਾ ਹੀ ਪੈਣਾ।
ਹੂੰ ਚੱਲ ਦੇਖਦਾ ਹੁਣ, ਮੈਂ ਕਿਹਾ ਮੈਂ ਆ ਜਾ ਫਿਰ ਚੱਲੀਏ ਖੇਤਾਂ ਕਿੰਨੀ ਗੇੜਾ ਮਾਰ ਕੇ ਆਈਏ ਯਾਰ।
ਬਾਕੀ
ਮੰਡ ਵਾਲੀ ਲਾਈਟ ਚੱਲਦੀ ਆ, ਉਹ ਦੇਖਣੀ ਜਾ ਕੇ ਚੱਲਦੀ ਆ ਅੱਜ ਕਦ ਕਹਿੰਦਾ ਸਵੇਰ ਤੋਂ ਚੱਲਦੀ ਆ।
ਚੱਲਦੀ ਉਹ
ਹੁਣ ਮੈਂ ਫੋਨ ਕਰਿਆ ਤਾ ਫੌਜੀ ਨੂੰ, ਆਪਣੇ ਨਹੀਂ ਚੱਲਣੀ, ਆਪਣੇ ਬੂਟੇ ਜ਼ਿਆਦਾ ਉੱਧਰ I T I ਕਰਕੇ ਨਾ ਉੱਧਰ ਤਾਂ ਲਾਈਨ ਦਾ ਫਰਕ ਹੈ, ਉਹ ਪਹਿਲਾਂ ਚੱਲ ਪੈਂਦੀ ਹੈ, ਦਰਖਤ ਵੀ ਘੱਟ ਉੱਧਰ ਨੂੰ।
ਇੱਦਾਂ ਨਹੀਂ ਚੱਲੀ ਆਪਣੇ। ਹੂੰ ਹੂੰ ਆਪਣੇ ਉਰੇ ਤੱਕ ਹੀ ਨਹੀਂ ਚੱਲੀ ਹਜੇ। ਉਰੇ ਤੱਕ ਚੱਲਣ ਤੇ ਬਾਅਦ ਇੱਕ ਦਿਨ ਗਾਹਾਂ ਲੈ ਲੈਂਦੀ ਕਈ ਵਾਰੀ।
ਹਾਂ ਹੋਰ ਲੈ ਲੈਂਦੇ
ਉਰੀ ਤੇ ਚਾਰ ਲਾਈਨਾਂ ਹੋ ਗਈਆਂ।
ਇਹਨਾਂ ਨੇ। ਦੇਖ ਇੱਧਰ ਫਾਲਟ ਆ, ਇਹਨਾਂ ਨੇ ਮਨਸੂਰ ਸਿੰਘ ਚਲਾ ਦੇਣੀ ਇੱਥੇ ਵਾਲੀ, ਇੱਥੇ ਛੱਡਣੀ ਫਿਰ ਇਹਨਾਂ ਨੇ ਇੱਥੇ ਜੇ ਆਹ ਏਰੀਆ ਚੱਲ ਪਿਆ ਤਾਂ ਠੀਕ ਹੈ ਨਾ, ਸੁੱਚ ਕੱਟ ਦੇਣੀ ਇਹਨਾਂ ਨੇ, ਉਹ 'ਚ ਉਹ ਚੌਥਾ ਮੰਟ ਕੱਟ ਦੇਣਾ ਫਿਰ।
ਹਾਂ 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 ਪਰਲਾ ਚੌਂਤਾ, ਰੌਤਾ, ਤੇ ਇੱਥੇ ਤਿੰਨ ਚਾਰ ਪਾਸੇ ਨੂੰ ਉਰੇ ਤੇ ਸਪਲਾਈ ਇਹ ਸਾਰੀ ਕੱਟ ਕੇ ਪਹਿਲਾਂ ਆਪਣੀ ਚੱਲ ਕੇ ਫੇਰ ਗਾਹਾਂ ਚੱਲਣੀ ਆ।
ਹਾਂ ਤਿੰਨ ਚਾਰ ਪਾਸੇ ਨੂੰ ਹੈ। ਹਾਂ ਫੇਰ ਦੇਖਣੀ ਇਹਨਾਂ ਨੂੰ। ਹੂੰ
ਆਹ ਚੱਕਰ ਆ
ਫਰਕ ਹੈ ਦੁਨੀਆ ਦਾ ਇਹਨਾਂ ਦਾ ਬਹੁਤ ਪੈ ਗਿਆ ਨਾ।
ਬਹੁਤ।
ਅੱਗੇ ਕੱਲੀ ਕੱਲੀ ਮੋਟਰ ਦਸ ਦਸ ਮੋਟਰਾਂ ਟਰਾਂਸਫਾਰਮ ਤੇ, ਹੁਣ ਥੋੜਾ ਕੱਲੀ ਕੱਲੀ ਪਰ ਕੱਲੀ ਕੱਲੀ ਪਰ ਜਿਹੜੀਆਂ ਲੱਗੀਆਂ ਮੋਟਰਾਂ, ਮਾੜਾ ਜਿਹਾ ਟਾਹਣੀ ਲੱਗੀ ਨਹੀਂ, ਪਟਾਕਾ ਪਿਆ ਨਹੀਂ।
ਹਾਂ, ਇੱਕੋ ਜਗ੍ਹਾ ਤੇ ਕੱਟ ਹੋ ਜਾਂਦਾ ਤਾਂ ਹੁਣ ਕੱਲੀ ਕੱਲੀ ਪਰ ਆ, ਸਭ ਦੇਖਣਾ ਪੈਂਦਾ। ਤੇਰੇ ਸਵਾਰ ਗਏ ਕਿ ਨਹੀਂ?
ਕਿੱਥੇ ਸਵਾਰ ਗਿਆ ਜਾਂ ਉੱਤੇ ਹੀ ਆ ਹਲੇ। ਉਹਨਾਂ ਨੂੰ ਚੌਵੀ ਘੰਟੇ ਵਾਲੀ ਸਵਾਰ ਕੇ ਸਵਾਰੂਗੇ ਹੁਣ, ਚੌਵੀ ਘੰਟੇ ਵਾਲੀ ਤਾਂ ਪਹਿਲਾਂ ਜ਼ਰੂਰੀ ਹੈ ਉਹਨਾਂ ਨੂੰ।
ਆਹੋ, ਇਹ ਵੀ ਪੰਗਾ। ਚੌਵੀ ਘੰਟੇ ਸਭ ਤੋਂ ਜ਼ਰੂਰੀ ਆ।
ਫੇਰ
ਚੱਲ ਕੱਲ੍ਹ ਨੂੰ ਸਵਾਰ ਹੋ ਜੂ, ਇੰਨੇ ਕਿਹੜੇ ਲੋੜ ਆ।
ਕੱਲ੍ਹ ਨੂੰ ਸਵਾਰੂਗੇ ਹੁਣ, ਮੈਨੂੰ ਤਾਂ ਹੁਣ ਛੁੱਟੀ ਦਾ ਟਾਈਮ ਹੋ ਜਾਣਾ ਉਹਨਾਂ ਦਾ।
ਹੂੰ
ਸੁੱਚਾਂ ਕੱਟੀਆਂ ਮੈਂ ਸਾਰੀਆਂ, ਹਾਂ ਸਾਰੀਆਂ ਸੁੱਚਾਂ ਕੱਟਦੇ ਮੈਂ।
ਉਹ ਤਾਂ ਕੱਟਣੀ ਹੈ, ਤੈਨੂੰ ਦੱਸਿਆ ਕਿ ਪਹਿਲਾਂ ਆਪਣੇ ਤੱਕ ਚੱਲਣੀ ਉਰੇ ਤੱਕ, ਫੇਰ ਗਾਹਾਂ ਸਪਲਾਈ ਜਾਣੀ।
ਹਾਂ ਹੋਰ
ਜਾਂ ਉਰੇ ਤੱਕ ਹੀ ਨਹੀਂ ਆਈ, ਗਾਹਾਂ ਕਿੱਥੇ ਚਲੇ ਜਾਊ।
ਹਾਂ
ਆਹ ਚੱਕਰ ਆ ਨਾ।
ਹੋਰ ਕਿਆ। ਚਾਰ ਸਾਢੇ ਚਾਰ ਹੋ ਗਏ।
ਗਰਮੀ ਹੋ ਗਈ ਚਾਰ ਅਠਾਈ।
ਹਾਂ ਚਾਰ ਅਠਾਈ ਹੋ ਗਏ। ਤੇ ਵੱਢ ਲੈ, ਤਾਂ ਸਵੇਰੇ ਵੱਢ ਲੈਂਦਾ ਤੂੰ ਤਾਂ, ਭੋਲੂ ਵੀ ਸਵੇਰੇ ਵੱਢਦਾ, ਦੱਲੀ ਵੀ ਸਵੇਰੇ ਵੱਢਦਾ।
ਮੈਂ ਤਾਂ ਸਵੇਰੇ ਬਾਈ, ਭੋਲੂ ਵੀ ਸਵੇਰੇ। ਦਿੱਲੀ ਤਾਂ ਰਾਤ ਨੂੰ ਵੱਢ ਕੇ ਸਵੇਰੇ ਚੜੀ ਵਾਰੀ ਚੱਕ ਹੀ ਲਿਆਉਂਦਾ।
ਫਿਰ ਤਾਂ ਉਹ ਫਿਰ ਤਾਂ ਉਹਦਾ ਫਿਰ ਸ਼ਾਮ ਨਾਲ ਤਾਂ ਫਿਰ ਕੰਮ ਖਰਾਬ ਹੈ ਫਿਰ।
ਉਹ ਤਾਂ ਦਿੱਲੀ ਆ, ਉਹਦੀ ਰੀਸ ਨਹੀਂ ਹੋਣੀ।
ਹਾਂ
ਉਹ ਤਾਂ ਕਈ ਵਾਰੀ ਸ਼ਾਮ ਨੂੰ ਵੱਢਿਆ ਹੁੰਦਾ, ਸਵੇਰੇ ਚੱਕ ਕੇ ਲਿਆਉਣੇ ਸਾਜਰੇ।
ਆਹੋ ਫਿਰ ਉਹ ਆਪਣਾ ਲੋਟ ਦੇਖਦਾ ਹੈ, ਸਵੇਰੇ ਰੇੜਾ ਭਰ ਕੇ ਛੱਡਦੇ ਥੱਲੇ ਆ ਕੇ, ਪਰ ਰਾਤ ਨੂੰ ਕੱਖ ਖੇਤ ਮਾ ਨਾ ਛੱਡੇ ਫਿਰ।
ਹਾਂ, ਆਪਣਾ ਲੋਟ। ਨਹੀਂ, ਥੱਲੇ ਗਰਮੀ ਹੈ, ਬਰਸਾਤ ਆ, ਕੁਝ ਵੀ ਵੜ ਸਕਦਾ, ਕੱਖ 'ਚ ਵੀ ਵੜ ਸਕਦਾ।
ਕੁਛ ਵੀ ਕਰ ਸਕਦਾ ਖੇਤ ਉਹਦੇ ਕੱਖ ਕੱਖ 'ਚ ਕਹਿੰਦਾ ਮੈਂ, ਰਾਤ ਨੂੰ ਖੇਤ ਮਾ ਨਾ ਛੱਡੋ ਉਹਨੂੰ, ਉਹਨੂੰ ਰਾਤ ਨੂੰ ਘਰਾਂ ਲਿਆਓ, ਰੇੜੇ ਪਰੇ ਰਹਿਣ ਤੋਂ ਪਏ।
ਹਾਂ, ਰਾਤ ਨੂੰ ਨਾ ਛੱਡੋ। ਘਰਾਂ ਘਰਾਂ ਥੱਲੇ ਵੀ ਡਰੇ ਰਹਿੰਦਾ ਯਾਰ।
ਹਾਂ
ਆਪਣਾ ਰੇੜੇ 'ਤੇ ਰੱਖੋ ਸਾਫ਼ ਜਗ੍ਹਾ 'ਚ,
ਹੁਣ ਕੋਈ ਪਤਾ ਨਹੀਂ ਕਿਆ ਸੱਪ ਸਪੂਲੀ ਕਿੱਧਰ ਤੇ ਨਿਕਲਿਆ ਹੋਣੀ।
ਕੋਈ ਪਤਾ ਨਹੀਂ। ਹੁਣ ਟਾਈਮ ਇਹਨਾਂ ਦਾ ਯਾਰ, ਬਰਸਾਤ ਆਹੀ ਤਾਂ ਹੀ ਤਾਂ ਬਰਸਾਤ ਹੁੰਦੀ ਆ।
ਹੂੰ ਹੋਰ ਕਿਆ। ਆ ਦੇਖ ਲੈ ਤੇੜ ਪਵਾਈ ਦੀ ਤਾਂ ਇਹਨਾਂ ਨੂੰ ਥੋੜਾ ਪਾਣੀ ਲਿਸ ਨਹੀਂ, ਹੁਣ ਖਾਣ ਲੱਗ ਗਏ ਇਹ।
ਹੁਣ ਇਹਨੂੰ ਮੈਂ ਕਿਹਾ ਮੰਡ ਮੈਂ ਵੀ ਚਲਾ ਦੇ ਮੋਟਰਾਂ,
ਉੱਥੇ ਸੁੱਕ ਗਏ ਇੱਕ ਵਾਰੀ, ਬਸ ਠੀਕ ਹੈ, ਲਾਓ।
ਸੁੱਕ ਲਿਆ ਹੁਣ ਯਾਰ, ਤੇੜ ਜੀ ਪੈਣ ਲੱਗ ਗਈ ਪਾਲੇ। ਮੈਂ ਪਾਲੇ ਚੱਲ ਦੋ ਦਿਨ ਲੇਟ ਲਾ ਦੇ, ਉਰਲਾ ਪਤਾ ਚਲਵਾਤੀ ਤੇ ਮੈਂ ਜਿਹੜੇ ਕਹਿ ਰਹੇ ਸੁੱਕ ਲਿਆ ਪਹਿਲਾਂ ਉਹਨਾਂ ਨੂੰ ਛੱਡ ਦੇ।
ਹਾਂ, ਨਾ ਨਾ ਛੱਡੋ ਪਾਣੀ ਤਾਂ ਜ਼ਰੂਰੀ ਆ, ਬਹੁਤ ਦਿਨ ਹੋ ਗਏ ਹੁਣ।
ਹਾਂ ਹੋਰ ਕਿਆ। ਹੂੰ
ਹੁਣ ਮਤਲਬ ਆਏ ਵੀ ਰੋਜ਼ ਨਾ ਪਾਣੀ ਲਾਓ।
ਆਹੋ, ਇੱਕ ਵਾਰੀ ਭਰ ਤੇ ਬੰਦ ਕਰ ਦੋ, ਜਾਂ ਸੁੱਕ ਕੇ ਫੇਰ ਫੇਰ ਲਾ ਦੋ, ਫੇਰ ਲਾ ਦੇ।
ਹਾਂ, ਪੰਜ ਚਾਰ ਜਦ ਪਾਣੀ ਦੇਖੇ ਮਾੜਾ ਸੁੱਕ ਗਿਆ ਫੇਰ ਲਾ ਦਿਓ।
ਹਾਂ ਉਹ ਵੀ ਗਲਤ ਹੈ।
ਜਿਹੜਾ ਰੋਜ਼ ਪਾਣੀ ਲਾਉਣਾ ਉਹਦਾ ਨੁਕਸਾਨ ਆ।
ਹਾਂ
ਮਾੜਾ ਜਿਹਾ ਤੇੜ ਜੀ ਬਟਣ ਲੱਗਦੀ ਹੈ, ਸੁੱਕ ਗਿਆ ਫੇਰ ਪਾਣੀ ਲਾਈ ਜਾਓ।
ਹਾਂ ਹੂੰ
ਇਹਦੇ ਗੱਲ ਨਾ ਫਿਰ ਤੇਰਾ ਉਹ ਨਹੀਂ ਪੈਂਦਾ ਹੈਗਾ, ਉੱਲੀ ਨਹੀਂ ਪੈਂਦੀ, ਫੰਗੀ ਸਾਈਡ ਰੋਡ ਨਹੀਂ ਕੋਈ ਵੀ ਪੈਂਦਾ ਰੋਗ।
ਉੱਲੀ ਨਹੀਂ ਪੈਣੀ। ਨਾਲੇ ਹੋਰ ਕੰਮ ਹੈ, ਜੜ ਉੱਪਰ ਨਿਕਲ ਆਉਂਦੀ ਹੈ, ਨਵੀਂ ਜੜ।
ਹਾਂ, ਜਿਹੜੀ ਹਵਾ ਲੱਗਦੀ ਹੈ ਨਾ, ਧੁੱਪਾਂ ਲੱਗਣੀ, ਬਹੁਤ ਫਰਕ ਆ ਉਹਦਾ।
ਹੁਣ ਤੂੰ ਗਾੜੀ ਜਾਵਾ ਤੈਨੂੰ ਜੜ ਨਹੀਂ ਦਿਖਣੀ, ਚਿੱਟੀ ਜੜ ਦੇਖੀ ਚਿੱਕਣਾ ਨਿਕਲਣੀ, ਜਾਂ ਹਵਾ ਲੱਗੀ ਧਾਨਾਂ ਨੂੰ ਐਂ ਚਮਕਦੀ ਐ ਬਾਲਾਂ ਮੰਗਣਾ, ਉਹਦਾ ਫਰਕ ਪਏ, ਉਹ ਬੂਟਾ ਹੋਰ ਗਰੋਸ ਕਰਦਾ ਉਹਦੇ ਨਾਲ।
ਚਿੱਟੀ ਦੇਖੀ ਕਿਹੜਾ ਨਿਕਲਦੀ ਫਿਰ, ਹਵਾ ਲੱਗ ਗਈ, ਉਹਦਾ ਉਹਦਾ ਬਹੁਤ ਫਰਕ ਆ। ਹਾਂ, ਬਹੁਤ ਜ਼ਿਆਦਾ।
ਜੇ ਆਪਾਂ ਪਾਣੀ ਭਰ ਕੇ ਰੱਖਦੇ ਉਹ ਵੀ ਖਰਾਬ ਹੈ।
ਉਹ ਵੀ ਖਰਾਬ ਆ ਉਹ ਜ਼ਿਆਦਾ।
ਹਾਂ
ਜੀ ਪਹੁੰਚੇ ਜਗਦੀਪ ਕੋਲ, ਮਿਲੋ ਜਗਦੀਪ ਨੂੰ। ਕਿੱਦਾਂ ਬਾਈ?
ਠੀਕ ਹੈ ਜੀ, ਤੁਸੀਂ ਸੁਣਾਓ।
ਆ ਲੰਬੜਦਾਰ ਰੇਹ ਪਾਉਣ ਲਾਇਆ ਵਾ, ਆ ਵੀਰਾ ਪਾਇਆ ਵਾ ਤੇ ਰੇਹ ਪਾਉਣਾ
हाँ जी हाँ जी। अब ये काम बच गया रे पानी का।
ਆਪਣੇ ਕਦ ਪਾਉਣਾ?
अपने
ਓ
बोलिए पानी में।
ਮੀਂਹ ਦੇਖ ਲਈਏ, ਜੇ ਨਾ ਪਿਆ ਤਾਂ ਪਾ ਦਿੰਦੇ ਇੱਕ ਅੱਧੇ ਦਿਨ ਚ।
हाँ हाँ, मौसम देख लीजिए जो है तो
ਅੱਛਾ,
लगता है कि नहीं आएगा।
ਮੀਂਹ ਆਏਗਾ ਤਾਂ ਮੋਟਰ ਚਲਾਈ ਬੈਠਾ, ਉਹ ਦੇਖੋ ਉਧਰ ਗੰਨੇ ਨੂੰ ਚਲਾਈ ਬੈਠਾ,
सारा गाना गिर देगा।
ਉਧਰ ਗੰਨੇ ਨੂੰ ਚਲਾਈ ਵੀ ਆ, ਇੱਧਰ ਧਾਨਾਂ ਨੂੰ ਚੱਲਦੀ ਆ।
मोटरसाइकिल बसा जगह है।
ਮੋਟਰਸਾਈਕਲ ਪਰ ਰੱਖ ਲੈ ਜਾ ਜਾ, ਨਹੀਂ ਨੇ ਪਰਲੇ ਪਾਸੇ ਨੂੰ ਗੇਰ ਦੇਣਾ, ਜਾਂ ਲੈ ਜਾ ਚਲਾ ਕੇ, ਆਪੇ ਆ ਗਏ ਅਸੀਂ।
हाँ
ਕਹਦੇ ਤੂੰ ਡਰਾਈਵਰ ਨਹੀਂ ਹੈਗਾ?
ना ड्राइवर ऐसा सीधे खींच ले जाऊंगा।
ਹੈ
ਕਹਿੰਦਾ ਮੈਨੂੰ ਚਲਾਉਣਾ ਨਹੀਂ ਆਉਂਦਾ। ਲੈ
ਆਉਂਦਾ ਨਹੀਂ
ना।
ਆਉਂਦਾ, ਝੂਠ ਬੋਲਦਾ।
ਆ ਬੱਚਾ ਕੰਮ
ਚੱਲ ਆ ਗਏ। ਲਓ ਜੀ ਕਰੋ ਚੈੱਕ, ਇਹ ਕਿਹੜਾ ਬੀਜ ਆਪਣਾ?
ਇਹ ਖੱਤੀ ਆ।
ਇਹ ਅਠੱਤੀ ਆ ਹੈ, ਵਧੀਆ ਖੜਾ ਬੀਜ,
ਹੂੰ ਠੀਕ ਆ।
ਬਹੁਤ ਵਧੀਆ, ਬੂਟੇ ਵੀ ਠੀਕ ਆ।
ਹਾਂ ਹਾਂ, ਬੂਟੇ ਆਹ ਬਾਹਰਲੀ ਲਾਈਨ ਥੋੜੀ ਜਿਹੀ ਉਹ ਲੱਗਦੀ ਆ, ਵਿੱਚ ਬੂਟੇ ਬਹੁਤ ਵਧੀਆ ਚੱਲੇ ਹੋਏ ਆ।
ਹੂੰ ਆ ਗਾਹਾਂ ਕਿਹੜਾ? ਗਾਹਾਂ ਪਚਾਨਵੇਂ ਹੈ ਨਾ?
ਇਹ ਪਚਾਨਵੇਂ
ਮੈਂ ਕਹਿੰਦਾ ਪਚਾਨਵੇਂ ਦੇ ਨਾਲ ਵੀ ਤਕੜਾ ਹਨਾ
ਹੈ, ਪਚਾਨਵੇਂ ਮੋਟੇ ਜ਼ਿਆਦਾ, ਪਚਾਨਵੇਂ ਮੋਟਾਈ 'ਚ ਜ਼ਿਆਦਾ, ਇਹ ਥੋੜਾ ਜਿਹਾ ਲੰਬਾਈ 'ਚ ਜ਼ਿਆਦਾ।
ਹੈ। ਹੂੰ ਪਚਾਨਵੇਂ ਵੀ ਲਵਾਈ ਚ ਹੈਗਾ,
ਹਾਂ ਲੰਬਾਈ 'ਚ ਹੈਗਾ, ਜਾਣੀ ਇਹਦਾ ਥੋੜਾ ਖੇਤ ਦਾ ਹੀ ਫਰਕ ਆ ਉਹਦੇ ਨਾਲੋਂ, ਨੀਵਾਂ ਨੀਵਾਂ ਥੋੜਾ ਜਿਹਾ ਉਹਦੇ ਨਾਲੋਂ।
ਨੀਵਾਂ ਇਹ। ਹੂੰ ਪਚਾਨਵੇਂ ਦਿੱਤਾ ਸੀ, ਕਿੰਨਾ ਵਧੀਆ ਵਾ
ਹਾਂ ਕੱਦ ਤਾਂ ਬਥੇਰਾ, ਊਂ ਵੀ ਮੋਟਾ ਗੰਨਾ, ਜਾਣੀ ਅਠੱਤੀ ਨਾਲੋਂ ਮੋਟਾ।
ਬਹੁਤ, ਅਠੱਤੀ ਨਾਲ ਮੋਟਾ। ਮੈਨੂੰ ਐਂ ਲੱਗਦਾ ਵੀ ਤੈਨੂੰ ਦਸ ਦਿਨ ਨੂੰ ਫੇਰ ਬਣਾਉਣਾ ਪੈਣਾ।
ਹੂੰ ਬਣਾਉਂਗੇ ਹੀ ਹੁਣ ਤਾਂ, ਦੋ ਮਿੰਟ ਬਣਾਈਏ ਹੁਣ, ਇਹਦਾ ਕਿਆ ਕਰਨਾ ਪਊਗਾ?
ਮੈਂ ਤਾਂ ਕਹਿੰਦਾ ਹਲੇ ਇੱਕੇ ਮੇੜਾ ਬਣਾ ਯਾਰ,
ਹਾਂ ਫੇਰ ਤਿੰਨ ਵਾਰ ਬੰਨ ਹੋਊਗਾ ਕਹਾਂ।
ਇਹ ਤਾਂ ਦੇਖਦਾ ਜਾ ਤੂੰ ਕਿੰਨੀ ਵਾਰੀ ਬੰਨ ਹੋਣਾ।
ਹਾਂ
ਹਜੇ ਟਾਈਮ ਕਿਹੜਾ ਹੋਇਆ, ਤੂੰ ਆਪੇ ਹਿਸਾਬ ਲਾ।
ਹੂੰ।
ਇਹ ਦਿਨਾਂ ਚ ਅੱਗੇ ਬਣਾਈ ਕਦੀ ਨੌ ਥੇ ਨਹੀਂ ਤਾਂ ਹੁੰਦਾ ਕਈ ਵਾਰੀ।
ਨਾਲੇ ਹਲੇ ਤਾਂ ਮੀਂਹ ਨਹੀਂ ਪਿਆ ਹੈਗਾ।
ਹਜੇ ਮੀਂਹ ਨਹੀਂ ਪਿਆ, ਇਹਦਾ ਮੀਂਹ ਪੈ ਦੇਖਣਾ ਬਦਲਣਾ ਇਹਨੇ,
ਜੇ ਮੀਂਹ ਮੂੰਹ ਪਿਆ ਵਾ ਹੁੰਦਾ ਫਿਰ ਤਾਂ ਗੱਲੇ ਹੋਰ ਤੀ।
ਫਿਰ ਤਾਂ ਇਹਨੇ ਬਹੁਤ ਬਦਲਣਾ ਤਾਂ।
ਫਿਰ ਤਾਂ ਇੱਕ ਮੇੜਾ ਇਹਨੂੰ ਇਹ ਇੱਕ ਵਾਰ ਇੱਥੇ ਇਕੱਠ ਦਵਾ ਦਿੰਦੇ ਉੱਪਰ ਇੱਥੇ
ਹਾਂ ਬਸ ਫੇਰ ਉਹ ਤੇ ਬਾਅਦ ਦੇਖ ਲਾਂਗੇ ਡਬਲ ਕਰਾਉਣਾ ਜੀ।
ਇੱਥੇ ਹੀ।
ਹਾਂ ਇੱਥੇ ਥੋੜਾ ਜਿਹਾ ਹੋਰ ਉੱਪਰ।
ਆਓ ਚੱਲ ਜਿੱਥੇ ਵੀ ਹੈਗਾ ਐਂ ਜਾਊਗਾ,
ਹੂੰ ਹਾਂ ਬਸ ਇੱਥੇ ਆਹ।
ਐਂ ਆਊ ਹਨਾ।
ਹਾਂ ਹੂੰ ਅਗਲੀ ਵਾਰੀ ਫੇਰ ਦੇਖ ਲਾਂਗੇ ਡਬਲ ਕਰਾਉਣਾ ਜੀ।
ਡਬਲ ਤਾਂ ਕਰਾਉਣਾ ਪਊਗਾ ਹੁਣ, ਡਬਲ ਬਿਨਾਂ ਨਹੀਂ ਖੜਨਾ ਹੈਗਾ।
ਮੈਨੂੰ ਐਂ ਲੱਗਦਾ ਯਾਰ, ਅਸੀਂ ਮੈਂ ਤਾਂ ਇੱਕ ਤਜਰਬਾ ਕਰਨਾ ਸੀ ਕਿੱਲੇ ਵੀ ਡਬਲ ਕਰਕੇ ਜ਼ਿਆਦਾ ਗਿਰ ਜਾਂਦਾ ਇਹ ਆਪਣੇ ਵਜਨ ਗੈਲੀ।
ਵੀ ਇੱਕ ਦੂਏ ਪਰ ਨੂੰ
ਹੋਰ ਕਿਆ, ਇੱਕ ਮੇੜਾ ਹਿੱਲਣ ਦੀ ਦੇਰ ਆ, ਗਾਹਾਂ ਗੇਰਦਾ ਹੀ ਲੈ ਜਾਂਦਾ।
ਐਂ ਬੰਨ ਹੋ ਜਾਵੇ ਫਿਰ ਤਾਂ ਹੈਂ, ਇੰਨੇ ਨਾਲੇ ਫਰਕ ਪੈ ਜਾਣਾ।
ਹਾਂ ਬਹੁਤ ਥੋੜਾ ਜਿਹਾ ਉੱਚਾ ਬੰਦ ਪਏ ਬਸ।
ਆਹੋ, ਜ਼ਿਆਦਾ ਦਿਨ ਤੱਕ ਫਰਕ ਵੀ ਪੈ ਜਾਣਾ ਜੇ ਮੀਂਹ ਮੀਂਹ ਮੂੰਹ ਪੈ ਗਿਆ ਕਿ ਨਹੀਂ।
ਹੂੰ ਹੂੰ ਉਹਦਾ ਰੋਜ਼ ਫਰਕ ਪੈਣਾ, ਮੀਂਹ ਤਾਂ ਪਵੇ।
ਹੂੰ।
ਰਾਤ ਪਿਆ ਹੀ ਥੋੜਾ ਜਿਹਾ।
ਹੁਣ ਬੰਨਿਆ ਹੋਇਆ ਵੀ ਆ ਇਹ, ਬੰਨਿਆ ਹੋਇਆ ਵੀ ਟੇਢਾ ਕਰਤਾ ਰਾਤ ਹਵਾ ਨੇ।
ਹਾਂ
ਹੁਣ ਪਤਾ ਨਹੀਂ ਕਿੰਨੀ ਕੁ ਆਈ ਆ ਰਾਤ ਜਾਣੀ, ਇੰਨਾ ਤਾਂ ਪਤਾ ਨਹੀਂ ਮੈਨੂੰ। ਜਗ੍ਹਾ ਦੇ ਵਿੱਚ ਬਥੇਰੀ ਘੁੰਮਣ ਘੁੰਮਣ ਨੂੰ ਤਾਂ ਜੇ ਸਪਰੇਅ ਸਪਰੂ ਵੀ ਕਰਨੀ।
ਜਗ੍ਹਾ ਵਧੀਆ। ਮੈਂ ਕਹਿੰਦਾ ਅੱਗੇ ਤੇ ਚਾਰ ਵਾਲਾ ਬੀਜੇ ਕਰਨਾ।
ਚਾਰ ਵਾਲਾ ਵਧੀਆ, ਪਰ ਚਾਰ ਵਾਲੇ ਪਾਸੇ ਹਟ ਦੋਏ ਚਾਹੀਦੇ ਮੈਨੂੰ।
ਹਾਂ ਆਹ ਦੋ ਕਰ ਲਾ, ਕੋਈ ਗੱਲ ਨਹੀਂ, ਪਰ ਉਹ ਬੀਜੇ ਚਾਰ ਪਰ।
ਹੂੰ। ਨਾ ਜਿਹੜਾ ਉਹ ਪੱਤੀ ਜੀ ਤਾਰਦਾ ਨੇ, ਉਹ ਸਾਲਾ ਕਿਹੜਾ ਸਿਸਟਮ ਹੁੰਦਾ?
ਉਹ ਪੱਤੀ ਗੱਲ ਆਏ ਆ ਵੀ ਇਹਦੇ ਵਿੱਚ ਜਿਹੜੇ ਥੱਲੇ ਫਿਰ ਕੀਟਨਾਸ਼ਕ ਲ ਪੈਂਦੇ ਆ ਨਾ ਕੋਈ ਵੀ, ਇਹਦੇ ਵਿੱਚ ਹੁੰਦੇ ਸੁੰਡੀਆਂ ਸਾਡੀਆਂ ਥੱਲੇ, ਉਹ ਖੇਚਲ ਜ਼ਿਆਦਾ ਕਰਦੇ ਆ।
ਹੂੰ ਹੂੰ। ਉਹ ਸਾਲੀਆਂ ਖੇਚਲ ਬਹੁਤ ਕਰਦੇ ਆ ਉਹ ਤਾਂ ਲੋਕ ਭਾਈ ਹੈਂ। ਇੰਨੀ ਪੱਤੀ ਕਿਹੜਾ ਤਾਰੂ? ਅਸੀਂ ਤਾਂ ਉਹਨਾਂ ਨਾਲ ਬੰਨੇ ਹੋਇਆ ਵੀ ਨਹੀਂ, ਉਹ ਤਾਂ ਐ ਟੇਢਾ ਜਿਹਾ ਕਰ ਦਿੰਦੇ ਆ।
ਹਾਂ ਉਕਣਾ ਫਿਰ ਗਿਰਦਾ ਵੀ ਘੱਟ ਆ।
ਆ ਜਾਣਾ ਹੁਣ ਬੈੱਡ ਐ ਦੋਵੇਂ ਪਾਸੇ ਨੂੰ ਐ ਟੇਢਾ ਜਿਹਾ ਕਰ ਦਿੰਦੇ ਆ, ਉਹ ਫੁੱਲ ਜਿਹਾ ਬਣਾ ਦਿੰਦੇ ਇਹਦਾ।
ਹੂੰ
ਆਹ ਦੇਖ ਤਾਂ ਇੱਥੇ ਉਹ ਫੇਰਿਆ ਜਾਂਦਾ ਜਾਂ ਫੇਰਿਆ।
ਜਿੰਦਾ ਮਿੱਟੀ ਲਾਈ ਵੀ ਜਿਹੜੀ ਮਿੱਟੀ ਜ਼ਰੂਰੀ ਆ ਵੈਸੇ ਇਹਨੂੰ।
ਹਾਂ ਹਾਂ
ਵਿੱਚ ਮੇੜਾ ਕਿੱਡਾ ਬੜਾ ਉੱਚਾ ਆ ਗਿਆ ਇੱਕ
ਹਾਂ। ਹੁਣ ਮਾੜਾ ਮੋਟਾ ਕਦੇ ਪੱਟ ਹੋਏ ਫਿਰ।
ਅਠਾਰਾਂ ਕਿਆ ਕਹਿੰਦਾ।
ਅਠਾਰਾਂ ਦਲੀਪ ਨੂੰ ਪੁੱਛ ਗਿਆ, ਕਹਿੰਦਾ ਇਹ ਲੱਗਿਆ ਵਾ ਬੰਨਣ।
ਹੂੰ ਹੂੰ
ਦਲੀਪ ਅਠਾਰਾਂ ਦੱਸ ਗਿਆ, ਕਹਿੰਦਾ ਭਾਈ ਨਾਲ ਦੀ ਨਾਲ ਨਾ ਇਹ 'ਚ ਤਿੰਨ ਤਿੰਨ ਥੱਲੇ ਪੈ ਗਏ।
ਨਾਲ ਦੀ ਨਾਲ ਇਹ ਇਹ ਪਿਲਕ ਤਾਂ ਨਹੀਂ ਜਾਂਦੀ ਇੱਕ ਸੌ ਦਸ ਦੀ ਹੈ ਨਾ। ਤਿੰਨ ਥੈਲੇ ਯੂਰੀਏ ਦੇ ਪਿਲਕ ਫੇਰ ਆ ਦੇਖ ਲੈ।
ਹੂੰ ਹੂੰ।
ਪੱਤਾ ਲਵੇਟ ਵੀ ਪਈ ਵੀ ਆ ਬਾਈ,
ਪਹਿਲਾਂ ਦੀ ਇਹਦਾ ਝੜ ਗਈ ਪੱਤੇ ਚੱਟੇ।
ਪੱਤਾ ਲਵੇਟ ਦਾ ਤਾਂ ਕੋਈ ਚੱਕਰ ਨਹੀਂ ਇੰਨਾ, ਸਰ ਜਾਂਦਾ।
ਆਹ ਵੇਖ ਤਾਂ
ਅਠਾਰਾਂ ਵੀ ਠੀਕ ਆ। ਕਿਆ ਕਹਿੰਦਾ ਅਠਾਰਾਂ
हाँ बहुत है यही पड़वा
ਪਾਓ ਰੇ ਗੱਲ ਦੀ ਗੱਲ ਇਹ ਹੈ। ਅਜੇ ਬੰਦੇ ਬੰਨ ਕੇ ਬਾਅਦ ਚ ਨਿਕਲਦੇ ਬਣਾ ਰੇ ਹੈ।
ਨਾਲ ਦੀ ਨਾਲੇ
तो नाम हो जाएगा सही।
ਮਾਮਾ ਭਾਣਜਾ
ਡਾਇਆ ਉੱਥੇ ਰੱਖਿਆ ਪਿਆ।
ਉਹ ਡਾਇਆ ਮੈਂ ਉੱਥੇ ਤਾਰਦਾ, ਚਾਹ ਪੀਂਦੇ ਤੇ ਉੱਥੇ ਬੈਠੇ,
ਹੂੰ
ਉੱਥੇ ਹੀ ਤਾਰਤਾ ਮੈਂ।
एक तो खुल गया है,
ਮੈਂ ਇਹਦੇ ਨਾਲ ਵੱਢ ਲਾ ਸਾਲੀ ਚਾਬੀ ਜੀ ਨਾਲ
ਹੁਣ ਕੋਚ ਸਾਹਿਬ ਆਪ ਹੋਏ ਮੂਰੇ ਹੈ। ਉਂਗਲਾਂ ਮੈਂ ਥੈਲੇ ਪਾਉਂਦੇ ਕਿ ਥੈਲਾ ਨਹੀਂ ਖੋਲਿਆ ਦੇਖ ਲੈ ਤੇ ਦਲੀਪ ਤੇ।
ਠੀਕ ਹੈ।
एक तो खुल गया था।
ਇੱਕ ਤਾਂ ਹੈ ਖੋਲ ਰਲਾ ਲਾ ਯਾਰ, ਮੈਂ ਕਹਿੰਦਾ ਕਿ ਨਹੀਂ
कहाँ से कथी पर लगाएंगे तो
ਪੱਲੀ ਪਈ ਆ ਉੱਥੇ ਮੋਟਰ 'ਚ।
ਰਲਦਾ ਨਹੀਂ ਇੱਕਣਾ ਵਧੀਆ, ਪੱਲੀ ਬਿਨਾਂ ਨਹੀਂ ਰਲਦਾ।
ਹੈਂ? ਨਾ ਨਾ, ਇਹ ਤਾਂ ਕਹਿੰਦੇ ਇੱਕ ਜਣਾ ਯੂਰੀਆ, ਇੱਕ ਜਣਾ ਡਾਇਆ।
ਫਿਰ ਤੁਸੀਂ ਦੋ ਵਾਰੀ ਘੁੰਮੋਗੇ।
ਘੁੰਮਣਾ ਤਾਂ ਫੇਰ ਵੀ ਇਹ ਚ ਆਹੋ ਹਾਂ, ਪਰ ਹਾਂ।
ਇਹਨੇ ਦੋ ਵਾਰੀ ਘੁੰਮਣਾ ਕਿੱਥੇ, ਇੱਕੋ ਵਾਰੀ ਰਲ ਕੇ ਇੱਕੋ ਘੁੰਮ ਜਾਣਾ।
जाइए खाली जाइए।
ਚੱਕ ਲਿਆ, ਲੈ ਜਾ।
ਜਾ ਲੈ ਜਾ ਮੁੰਡਾ।
ये चलाने मेरा सके नहीं आता है कसम से।
किसका चलाने आता है?
ਸਭ ਕੁਛ ਆਉਂਦਾ ਇਹਨਾਂ ਨੂੰ, ਹੈ ਹਰਾਮੀ ਆ।
ਸੀਜ਼ਨ ਦੇ ਟਾਈਮ ਤਾਂ ਤੁਸੀਂ ਜਹਾਜ਼ ਨੂੰ ਹੱਥ ਪਾਉਣੇ ਨੂੰ ਫਿਰਦੇ।
नहीं आता है ना। ना झूठ नहीं बोलेंगे, लोहा छू के बोल रहा हूँ।
ले आइए। ਲੋਹਾ ਝੂਠ ਨਹੀਂ ਬੋਲੇ।
हाँ नहीं चलाने आता है,
ਚਲ ਆਇਆ ਚਕਾ ਲੈ, ਉਹ ਲਿਆ ਡਾਈ ਦਾ ਥੈਲਾ ਉਰੇ ਨੂੰ ਲਿਆ ਚੱਕ।
ਲੈ ਚੱਕ ਲੈ ਡਾਇਆ ਇਹਨੇ ਉਰੇ ਨੂੰ।
चलाने आता तो नहीं जाता।
ਕਿਆ ਮੈਂ ਲੈ ਆਉਣਾ
ਅਸ ਵਿੱਚ ਹੋਰ ਕਿਆ ਕਿਆ ਪਾਤਾ ਇਹਦੇ ਚ?
ਇਹਦਾ ਕੁਛ ਨਹੀਂ, ਬਸ ਜਿੰਕੇ ਪਾਈ ਤੀ, ਉਹ ਪਾਇਆ ਤਾਂ ਰੀਜੈਂਟ ਪਾਈ ਆ ਹੁਣ ਆਤੀ ਇਹਦੇ ਨਾਲ।
ਇਹਦਾ ਪਿਲਕ ਕਾਹਤੇ ਨਹੀਂ ਜਾਂਦੀ ਇਹਦੀ?
ਪਤਾ ਨਹੀਂ ਯਾਰ ਕਿਆ ਇਹ ਤਾਂ ਉਦਣ ਮੜੀ ਮੜਾ ਜਿਹਾ ਫਰਕ ਪਿਆ ਉਹ ਯੂਰੀਏ ਨਾਲ।
ਹੈਂ, ਜਿੱਦਣ ਪਿਆ ਉਦਣ ਦੋ ਕੁ ਦਿਨ ਮੰਨ ਲਾ ਬਸ,
ਹਾਂ, ਉਹਦੇ ਨਾਲ ਮੜਾ ਜਿਹਾ ਫਰਕ ਪਿਆ, ਯਾਨੀ ਜਿਹੜੀਆਂ ਧਲੀਆਂ ਹੀ ਜ਼ਿਆਦਾ ਸੀਗੀਆਂ ਉਹ ਹਟ ਗਈਆਂ, ਕੰਨੀਆਂ ਹੀ ਰਹਿ ਗਈਆਂ।
ਨਹੀਂ ਫੇਰ ਪਿਲਕ।
ਹੂੰ।
ਇਹ ਬਹੁਤ ਪੰਗਾ ਇਹਦਾ। ਯੂਰੀਆ ਵੀ ਚਿੱਟਾ, ਡਾਇਆ ਵੀ ਚਿੱਟਾ ਹੀ ਹੈ।
ये डी ए पी असली नहीं है
ਹਾਂ ਦੇਖ ਲਾ, ਇਹਨੇ ਵੀ ਦੱਸਤਾ, ਕਹਿੰਦਾ ਅਸਲੀ ਨਹੀਂ ਹੈਗਾ ਇਹ, ਇੰਜੀਨੀਅਰ ਆ।
ਲੈ ਹੋਰ ਵਹਿਮ ਪਾ ਦੇ ਹੁਣ।
ना यार, असली काला वाला है जितना से की पता
ਸੁਣ ਲਾ ਇਹਨੂੰ,
ਜਿੰਨਾ ਕੁ ਪਾਇਆ ਅਸਰ ਤਾਂ ਬਥੇਰਾ ਦਿਖਾਇਆ ਸਾਲੇ ਇਹਨਾਂ ਨੂੰ, ਦੇਖੀ ਜਾਉਂਗੇ ਅਸਲੀ ਆ ਕਿ
ਇਹਨਾਂ ਦਾ ਰੋਜ਼ ਦਾ ਕੰਮ ਆ ਹੈ ਕਿ ਦੋ ਡਲੀਆਂ ਖਾ ਕੇ ਦੱਸ ਦਿੰਦਾ ਵੀ ਅਸਲੀ ਕਿ ਨਕਲੀ ਆ।
ਹਾਂ।
ना। सही मजाक नहीं करे, डुप्लीकेट में आता है। पारस का है ना, पारस का होगा, पारस का।
ਠੀਕ ਆ,
ਪਾਰਸ ਕਿਆ ਹੁੰਦਾ?
ਪਾਰਸ ਦਾ ਨਹੀਂ, ਭਾਰਤ ਦਾ।
हाँ तो है ना, मेरे इधर पारस बोलता है।
ਨਹੀਂ ਨਾ ਮੋਦੀ ਦਾ ਡਾਂਗਾ ਖਾ ਲਈ ਅਸੀਂ।
बोलने नहीं आता है।
ਹੂੰ
डुप्लीकेट में आबै छै, ओरिजिनल महंगा आबै छै, काला रहै छै।
ਹੂੰ
ਚੱਲ ਚੱਲ ਪਾ ਦੋ ਤੁਸੀਂ, ਗੱਲਾਂ ਨਾ ਮਾਰੋ ਹੁਣ, ਛੱਡੋ ਪਰੇ।
पास दूंगा मारना पहले से अकेला मार रहा है।
ਜਿਹਨੇ ਸਾਢੇ ਤੇਰਾਂ ਸੌ ਲਾਇਆ ਉਹਨੂੰ ਪਤਾ।
ਆ ਵੀ ਅਸਲੀ ਆ ਕਿ ਨਕਲੀ ਆ।
ਹਾਂ,
ਦਿਲ ਘਟਦਾ ਸਾਢੇ ਤੇਰਾਂ ਸੌ ਲੱਗਿਆ ਵਾ ਹੁੰਦਾ। ਇਹ ਯੂਰੀਆ ਨਹੀਂ ਹੈਗਾ ਜਿਹੜਾ ਢਾਈ ਸੌ ਰੁਪਏ ਦਾ ਥੈਲਾ ਮਿਲ ਜਾਣਾ।
ਲਾਲਾ ਮੜਾ ਪੱਲੀ ਫੜ ਕੇ ਹੀ
ਚੱਕ ਇੱਧਰ ਤੇ ਤੈਂ ਦਵਾਈ ਨਹੀਂ ਪਾਈ ਪਤੰਦਰਾ ਕੋਈ ਵੀ ਵਿੱਚ।
उधर सीधा कर।
ਸਪਰੇਅ ਕਰਾ ਦੇਣੀ।
ਲੈ ਇਹ ਸਭ ਤੋਂ ਬੜਾ ਪੰਗਾ ਤੁਹਾਡਾ, ਤੂੰ ਕਦੇ ਕਹਾ ਨਹੀਂ ਮੰਨਦਾ ਮੇਰਾ। ਉਹ ਮੈਨੂੰ ਕਹਿੰਦਾ ਮੈਂ ਤੇਰੇ ਕਹੇ ਤੇ ਗੰਨਾ ਬੀਜਦਾ, ਸਮਾਨ ਕਹੇ ਤੇ ਪਾਉਣਾ ਨਹੀਂ।
ਘੌਲ ਹੋ ਗਈ ਆ ਵੀ ਮੈਂ ਭੁੱਲੇ ਗਿਆ, ਦਿਮਾਗ 'ਚ ਨਹੀਂ ਰਿਹਾ ਯਾਰ।
ਲੈ ਪਈ ਸਪਰੇਅ ਵੀ ਹੋ ਜਵੇ ਕਿਲੋ ਕਿਆ ਕਹਿੰਦੀ ਤੈਨੂੰ ਢਾਈ ਤਿੰਨ ਸੌ ਰੁਪਏ ਦੀ,
ਮਾਂ ਚੱਲ ਸਪਰੇਅ ਕਰਾ ਦੇਣੀ ਉਦੋਂ ਮੈਂ ਮਿੱਟੀ ਪਾ ਵੀ ਦੇਣੀ ਸੀ। ਪਾਣੀ ਦਾ ਕਿਆ, ਪਾਣੀ ਦਾ ਕਿਆ ਕਰੀਏ ਇਹਨੂੰ ਪਾਣੀ
ਇਹਦੇ ਗੈਲੇ ਰਲ ਜਾਣੀ ਤੀ। ਪਾਣੀ ਮੀਂਹ ਦੇਖ ਲੈ ਹੁਣ ਇੱਕ ਦੋ ਦਿਨ ਇੰਨੇ ਯੂਰੀਆ ਲੱਗ ਲੈਣਾ ਇੰਨੇ ਨੂੰ, ਫਿਰ ਉਹ ਤੋਂ ਬਾਅਦ ਦੇਖਦੇ ਆ ਜਿਹੜੇ ਹਿਸਾਬ ਦਾ ਗਰਮੀ ਆ, ਸੰਭਾਵਨਾ ਤਾਂ ਹੈਗੀ ਅੱਜ ਰਾਤ ਨੂੰ।
ਉਹ ਆਹਣਾ ਦਾ ਰਾਤ ਪਚਾਨਵੇਂ ਨੱਬੇ ਪਰਸੈਂਟ ਦਾ ਸਾਲਾ ਦੱਸੀ।
ਚਾਰ ਝੋਲੀਆਂ ਕਰ ਲਓ, ਰਾਮਦਾਰੀ ਕਾ ਪਾ ਦਿਓ। ਹੋ ਕੇ ਤੇ ਹੁਣ ਇੱਕ ਇੱਕ ਭਰ ਲੈ ਜਾਉਂਗੇ।
ਉਹ ਇੱਥੇ ਹੀ ਨਿਕਲਣਾ ਤੁਸੀਂ, ਇੱਧਰ ਨੂੰ ਤਾਂ ਜਾਣਾ ਨਹੀਂ, ਐਹੀ ਫਾਂਟਾਂ ਲਾਉਣੀਆਂ ਇੱਥੇ ਕੋਲ ਤੇ ਭਰ ਹੋਈ ਨਹੀਂ ਕੋਲ ਹੀ ਪਾ।
ਇੱਧਰ ਪਾਤਾ
ਨਾ ਨਾ,
उधर से आएंगे पाते ना।
ਤੇ ਸਾਰਾ ਰਹਿੰਦਾ ਇਹ
ਆਪਾਂ ਸ਼ੁਰੂ ਤੋਂ ਲੱਗਣ ਦੇ।
ਇੱਧਰ ਤੇ ਲੱਗ ਜਾਣ ਫਿਰ।
ਆਹੋ ਚਾਹੇ ਇੱਧਰ ਤੇ ਲੱਗ ਜਾ ਚਾਹੇ ਉੱਧਰ ਤੇ ਲੱਗ ਜਾ।
ਇੱਧਰ ਬੰਨਦੇ ਆ ਹਲੇ।
इधर से लगेंगे।
ਉਧਰ ਤੇ ਲੱਗ ਜਾਓ। ਝੋਲੀਆਂ ਬਰਾਬਰ ਪਾ ਲਓ, ਚਾਰ ਕਰ ਲਓ ਬਸ।
बस रहने दे तो।
ਦੇਖ ਲਾ ਆਪਣਾ ਤੂੰ।
अपना बताइए ना।
ਉਹ ਤੈਨੂੰ ਨਕਲੀ ਅਸਲੀ ਦਾ ਪਤਾ, ਝੋਲੀ ਦਾ ਪਤਾ ਨਹੀਂ ਤੈਨੂੰ। ਓ ਨਕਲੀ ਅਸਲੀ ਦਾ ਪਤਾ ਇਹਨੂੰ ਪਾਸ ਕਰਨੇ ਦਾ, ਝੋਲੀ ਦਾ ਪਤਾ ਨਹੀਂ।
ਥੈਲੇ ਨੂੰ ਬਥੇਰਾ ਮੂੰਹ ਅੜਦਾ, ਨੱਬੇ ਰੁਪਈਏ, ਸੌ ਰੁਪਈਏ।
ਕਹਿੰਦਾ ਸੌ ਰੁਪਏ ਨੂੰ ਪਾਇਆ ਤਾਂ ਪਿਛਲੇ ਸਾਲ ਵੀ ਮੈਨੂੰ ਕਹਿੰਦਾ, ਮੈਂ ਤੇਤੇ ਮੈਂ ਪਵਾਇਆ ਹੀ ਨਹੀਂ ਪਿਛਲੇ ਸਾਲ।
उससे पीछे पाए थे।
ਹਾਂ, ਪਿਛਲੇ ਸਾਲ ਮੈਂ ਹਾਂ
ਉਹਦੇ ਪਿਛਲੇ ਸਾਲ। ਹੁਣ ਤਾਂ ਤੁਸੀਂ ਪੰਜ ਸੌ ਕਰ ਦੇਣਾ ਤੇ ਉਹਦੇ ਪਿਛਲੇ ਸਾਲ ਸੌ ਹੁੰਦਾ।
ਮੈਂ ਆਪ ਪਾਇਆ ਪਿਛਲੇ ਸਾਲ, ਹੁਣ ਵੀ ਜ਼ਿਆਦਾ ਪੈਸੇ ਮੰਗੂਗਾ ਮੈਂ ਆਪੇ ਪਾ ਦੇਣਾ ਕੱਲ ਨੂੰ।
ਸੌ ਰੁਪਈਆ ਆਇਆ ਨਾ।
ਚੱਲ ਦੇਖਦੇ ਆ, ਕੋਈ ਨਹੀਂ।
सौ रुपया तो पूरा तीन दिन चल रहा है।
ਉਹ ਗੰਨੇ ਗੁੰਨੇ ਦਾ ਤਾਂ ਮੰਨ ਲਿਆ, ਜੀਰੀ ਦਾ ਥੋੜਾ ਸੌ ਆ।
ਗੰਨੇ 'ਚ ਟਾਈਮ ਲੱਗਦਾ, ਜੀਰੀ 'ਚ ਕਿਤੇ ਟਾਈਮ ਲੱਗਦਾ। ਚੱਲ ਦੇਖ ਕਿਆ ਕਹਿੰਦਾ।
ਦੇਖਦੇ ਆ ਹੁਣ। ਇਹ- ਇਹਨੂੰ ਤਾਂ ਦੋ ਦੋ ਵਾਰ ਬਣਾ ਕੇ ਸਰ ਜੂਗਾ, ਇਹਨੂੰ ਤਾਂ ਲੋੜ ਨਹੀਂ ਹੈ।
ਇਹਨੂੰ ਨਹੀਂ ਲੋੜ, ਇਹ ਦੋ ਵਾਰ ਚ ਸਰ ਜਾਣਾ। ਇਹ ਵੀ ਤੈਨੂੰ ਊਂ ਲੱਗਦਾ ਜਗਦੀਪ, ਇਹਨੇ ਦੇਖੀ ਅਠਾਰਾਂ ਨੇ ਵਧਣਾ ਕਿਕਣਾ।
ਹਾਂ
ਇਹ ਇਹ ਦੂਏ ਗੰਨੇ ਨਾਲ ਵੀ ਉੱਪਰ ਜਾਣਾ ਇਹਨੇ।
ਹਾਂ
ਇਹ ਗੰਨਾ ਬਹੁਤ ਵਾਧਾ ਬਹੁਤ ਅਠਾਰਾਂ ਹਜੇ ਕੱਦ ਬਹੁਤ ਕਰਦਾ ਇਹ।
ਉਹ ਕੱਦ ਦਾ ਬਥੇਰਾ ਤੇ ਇਹਦਾ ਵੀ। ਅਸਲ 'ਚ ਜਿੰਨਾ ਚਿਰ ਆਗ ਹਰਾ ਏ ਜਿਹੜੀ ਗੱਠ ਦਿੱਤੀ ਵੀ ਉਨਾ ਚਿਰ ਗ੍ਰਿਪ ਆ ਇਹਦਾ।
ਹਾਂ ਬਸ
ਜਿੱਦਣ ਇਹ ਸੁੱਕ ਕੇ ਮੜੀ ਜੀ ਹਵਾ ਚੱਲ ਲੱਗੀ, ਉਦਣ ਇਹਨੇ ਖਿੜ ਜਾਣਾ।
ਖਿੜ ਜਾਣੇ ਨਾ, ਫਰਕ ਪੈ ਜਾਂਦਾ, ਬੁੱਧਾ ਪੈ ਜਾਂਦਾ, ਬੁੱਧਾ ਹੋ ਜਾਂਦਾ ਸੁੱਕੇ ਤੇ।
ਫਰਕ ਪੈ ਜਾਂਦਾ, ਬੋਦਾ ਤਾਂ ਹੋਏ ਜਾਣਾ ਸੁੱਕੇ ਤੇ। ਜੇ ਉਹੀ ਨਵੇਂ ਆਗ ਦੀ ਗੱਠ ਹੋਰ ਦੇ ਦੇ, ਵੀਹ ਦਿਨ ਹੋਰ ਕੱਢ ਦੇਣੇ ਉਹਨੇ, ਕਿ ਨਹੀਂ?
ਹੂੰ ਉਹਨੇ ਵੀਹ ਦਿਨ ਕੱਢ ਦੇਣੇ ਬਸ। ਮੇਰੀ ਤਾਂ ਐਤਕੀ ਰੱਸੀ ਗੱਲ ਦੇਖਾਂਗੇ
ਰੱਸੀ ਨਾਲ ਤਾਂ ਫਿਰ ਜੇ ਦੋ ਮੇੜੇ ਬਣਾਉਣੇ ਤਾਂ ਫਾਇਦਾ।
ਬਣਾ ਕੇ, ਉਹਤੇ ਬਾਅਦ ਬਣਾ ਦੇਵੇ ਉਹਨੂੰ।
ਰੱਸੀ ਨਾਲ ਦੋ ਇਕੱਠੇ ਕਰਾ ਦੇਵੇ।
ਹਾਂ ਦੋ ਇਕੱਠੇ।
ਹੂੰ ਦੇਖੋ ਹੁਣ ਕਿਆ ਬਣਦਾ।
ਚੱਲ ਚਲਿਏ।
ਹੋਰ।
ਲੋ ਬਾਈ, ਪੂਰੀ ਬਾਈ ਵੀ ਪਹੁੰਚਿਆ ਮੋਟਰ ਪਰ।
ਸਤਿ ਸ੍ਰੀ ਅਕਾਲ ਜੀ।
ਬੰਦਿਆਂ ਕੋਲ ਆਇਆ।
ਹਾਂ, ਬਾਜਰਾ ਜਿਹਾ ਵਢਾਉਣਾ
ਕਿੰਨਾ ਕੁ
ਹੋਊਗਾ ਮੇਰੇ ਪਾਸ ਸੱਤਰ ਅੱਸੀ, ਸੱਤਰ ਅੱਸੀ ਇੰਨਾ ਕੁ ਹੋਊਗਾ।
ਕੁਇੰਟਲ? ਫਿਰ ਤਾਂ ਕਾਫੀ ਆ।
ਹਾਂ,
ਇਹ ਬੰਦੇ ਤਾਂ ਦੋ ਅ, ਤਿੰਨ ਆ।
ਤਿੰਨ ਹੈ, ਵੜ ਦੇਣਾ ਇਹਨਾਂ ਨੇ।
ਵੜ ਦੇਣਾ। ਕਿੱਥੇ ਖੜਾ?
ਭੈਣੀ।
ਅੱਛਾ, ਉੱਥੇ ਉਹ ਕਿਲੇ 'ਚ, ਉੱਥੇ ਤਾਂ ਵਧੀਆ ਖੜਾ।
ਹਾਂ, ਚਰੀ ਵੀ ਆ, ਬਾਜਰਾ ਵੀ ਉੱਥੇ।
ਅੱਛਾ
ਹੂੰ। ਤਕੜਾ ਨਾਲੇ ਆ ਤਾਂ ਕੁਛ ਵੀ ਨਹੀਂ ਜਿਹੜੇ ਵੜਦੇ ਆ।
ਅੱਛਾ, ਹੁਣ ਕਿਤੇ ਵੜਦੇ?
ਹਾਂ, ਇੱਥੇ ਸਰਨੇ ਬਾਬੇ ਤੇ ਵੜਦੇ ਤੇ ਇਹ।
ਕਿਆ ਰੇਟ ਚੱਲਦਾ ਹੁਣ?
ਰੇਟ ਤਾਂ ਇੱਕ ਸੌ ਚਾਲੀ ਕਹਿੰਦਾ ਹੁਣ।
ਅੱਛਾ, ਉਹ ਗਲ ਉਹ ਗਲਣੇ ਨਾਲ ਤਾਂ ਚੰਗਾ ਹੀ ਆ, ਫਿਰ ਉਹ ਕਰੇਗਾ ਨਹੀਂ ਗਲ ਜਾਣਾ।
ਹੂੰ, ਰੇਟ ਤਾਂ ਸਮਝ ਲੈ ਖੇਤ ਵਿਹਲੇ ਕਰਨੇ ਵਾਲਾ ਕੰਮ। ਹਾਂ, ਗਲ ਜਾਣਾ।
ਮੇਰੇ ਵੀ ਆ ਦੇਖ ਬਾਪੂ ਕਹਿੰਦਾ ਵੜਾ ਦੇ, ਮੈਂ ਵੜਾ ਕੇ ਕਰਾਂਗੇ।
ਅਹ ਬੂਟੇ ਵਿੱਚ ਹਲਕਾ।
ਇੱਕ ਊਂ ਬੂਟਿਆਂ ਵਿੱਚ ਆ, ਮੇਰੇ ਬੜੇ ਬੂਟੇ ਆ, ਹਲਕਾ ਏ।
ਅਹ
ਮੈਂ ਚੱਲ ਡੰਗਰਾਂ ਨੂੰ ਪਾ ਜਿੰਨਾ ਪੈਂਦਾ, ਹੋਰ ਕਿਆ। ਹੁਣ ਕਹਿੰਦਾ ਮੀਂਹ
ਹਾਂ, ਐਤਕੀ ਤਾਂ ਹਰਾ ਰੁਲਦਾ ਹੀ ਆ ਜਿਹੜੇ ਪ-
ਰੋਦਾ ਨਹੀਂ, ਜਿਹੜਾ ਦਾ ਬਾਹਰ ਆ ਉਹ ਤਾਂ ਹਜੇ ਮਾੜਾ ਰੇਟ ਹੈਗਾ, ਦਸ ਵੀਹ ਰੁਪਏ ਵੱਧ ਲਾ ਲਾ।
ਹਾਂ। ਹੂੰ ਹੂੰ ਮੈਂ ਪੁੱਛਦਾ ਨਹੀਂ ਨਾ ਕੋਈ, ਮੈਂ ਕਈਆਂ ਨੂੰ ਪੁੱਛ ਲਿਆ ਨਾ ਬਾਜਰੇ ਨੂੰ ਨਾ ਚਰੀ ਨੂੰ, ਹਰੇਕ ਕਹਿੰਦਾ ਹੈਗਾ।
ਵਿੱਚ ਵਾਲਾ ਦਾ ਬੂਟਿਆਂ ਵਾਲਾ ਤਾਂ ਰੋਣਾ ਹੀ ਆ। ਹੂੰ ਹੋਰ ਫਸਲ ਬਾੜੀ ਵਧੀਆ?
ਬਾਬੂ ਹੋਰ ਵਧੀਆ, ਫਸਲਵਾੜੀ ਠੀਕ ਆ।
ਬੂਟੇ ਬਾਟੇ ਲਾਏ ਵੇ ਆ?
ਬੂਟੇ ਲਾਏ ਵੇ ਆ।
ਆ ਦੇਖ ਲਾ, ਬੂਟੇ ਨੂੰ ਸੁੰਡੀ ਕਣਾ ਪਈ ਵੀ ਉੱਪਰ।
ਹਾਂ, ਸੁੰਡੀ ਪੱਤੇ ਹੀ ਖਾ ਲਏ ਆ ਨਾ।
ਹੂੰ
ਉਹ ਉੱਪਰ ਸਿਰੇ ਵਾ।
ਸਿਰੇ।
ਇਹ ਭਰਾ
ਸਰਨਾ ਬਾਬਾ ਸਪਰੇਅ ਕਰਾਉਂਦਾ ਹੁੰਦਾ ਤਾ ਤੇਲ।
ਉਹ ਦੇਖਦੇ ਆ।
ਹੂੰ ਆਪਾਂ ਨਹੀਂ ਕਰਦੇ, ਨਹੀਂ ਉਹ ਸਪਰੇਅ ਕਰਾਉਂਦਾ ਹੁੰਦਾ ਤਾ।
ਬੜੇ ਬੂਟੇ ਪੇ ਇੰਨੀ ਦੂਰ ਜਾਂਦੀ ਵੀ ਨਹੀਂ ਸਵਰੇ।
ਨਾ ਉਹ ਬੜੇ ਪੰਪ ਨਾਲ ਕਰਾਉਂਦਾ ਤਾ ਉਹ।
ਹੂੰ
ਉਹ ਵਿੱਚੇ ਪਾ ਲੈਂਦਾ ਤਾ ਸੁੰਡੀ ਦੀ, ਵਿੱਚੇ ਪਾ ਲੈਂਦਾ ਜਿੰਕ ਜੁੰਕ, ਫੇਰ ਕਰਾਉਂਦਾ ਹੁੰਦਾ ਤਾ ਉਹ।
ਹੂੰ
ਉਹ ਆਹ ਚੀਜ਼ਾਂ ਦੀ ਗੌਰ ਰੱਖਦਾ ਬੂਟੇ ਦੀ ਜ਼ਿਆਦਾ।
ਅੰਬ ਵੀ ਮੁੱਕ ਗਏ ਹੁਣ ਤਾਂ।
ਅੰਬ ਆਹ ਤੁਹਾਡੇ ਅੰਬ ਨਹੀਂ, ਅੰਬਾ ਤੁਹਾਡੇ ਕੱਦਾ ਹੈ ਨਾ, ਤਾਂ ਹੀ ਵਿਚਾਰੇ ਨੂੰ ਪਤਾ ਨਹੀਂ ਰਿਹਾ।
ਆ ਫਿਰਦਾ ਦੇਖ, ਇਹ ਤਾਂ ਬਹੁਤ ਪੁਰਾਣਾ ਅੰਬ ਆ। ਇਹ ਆ ਹੁਣੀ ਆਇਆ ਕਿ ਅੰਦਰੇ ਪਿਆ ਤਾਂ ਇਹ?
ਨਾ ਹੁਣ ਆਇਆ ਉਹ ਦਾਤੀਆਂ ਲੈ ਕੇ, ਇੱਧਰ ਤੇ ਨਿਕਲਿਆ।
ਤਾਂ ਹੀ ਨਹੀਂ ਪਤਾ ਲੱਗਿਆ, ਮੈਂ ਕਹਿੰਦਾ ਹੱਥੀ ਤੇ ਨਿਕਲਿਆ ਕਿਤੇ ਤੇ।
ਨਾ ਨਾ ਉੱਧਰ ਤੇ ਆਇਆ ਦਾਤੀਆਂ ਲੈ ਕੇ।
ਫਿਰ ਤਾਂ ਦੂਆ ਵੀ ਆਉਂਦੇ ਹੋਣੇ ਆ।
ਹਾਂ ਇਹ ਦਾਤੀਆਂ ਲੈ ਕੇ ਨਿਕਲਿਆ, ਹੁਣ ਦੋ ਦਾਤੀਆਂ ਲੈ ਕੇ ਆਇਆ।
ਹੂੰ ਚਲੋ ਠੀਕ ਆ ਜੀ, ਪੁੱਛ ਲੈ ਕਿਆ ਕਹਿੰਦੇ ਆ। ਕਰਦੇ ਵੀਡੀਓ ਅੱਜ ਦੀ ਅੱਛੀ ਸਮਾਪਤ। ਸਤਿ ਸ੍ਰੀ ਅਕਾਲ ਜੀ।